ਭੈਣ ਜੀ ਆ ਜਾਓ। ਉਹਨੇ ਨਹੀਂ ਤੇ ਨਾ ਸਹੀ, ਰੋਟੀ ਪਾਣੀ ਬਣਾਉਣੇ, ਖਾਣੇ ਆ।
ਨਹੀਂ, ਰੋਟੀ ਦੀ ਅਜੇ ਭੁੱਖ ਨਹੀਂ, ਉਦੋਂ ਚਾਹ ਪਾਣੀ ਪੀਤਾ ਵਾ, ਰੋਟੀ ਦੀ ਕੋਈ ਭੁੱਖ ਨਹੀਂ ਹੈਗੀ।
ਅੱਛਾ, ਅੱਛਾ। ਚੱਲ ਨਹੀਂ, ਕੋਈ ਗੱਲ ਨਹੀਂ, ਫਿਰ ਵੀ ਬਣਾ ਲੈਣੀ ਆ।
ਪਾਣੀ ਧਾਣੀ ਪੀ ਕੇ ਆਏ ਆ।
ਆਹੋ, ਉਹ ਤੇ ਗੱਲ ਸਹੀ ਆ।
ਵੇਖਿਆ ਉਹਨਾਂ ਮੇਰੇ ਨਾਲ ਕੀ ਕੁਛ ਕੀਤਾ ਵਾ?
ਆਹੋ, ਉਹ ਤੇ ਮੈਂ ਸਭ ਜਾਣਦੀ ਆ।
ਏਦਾਂ ਚਾਹੀਦੀ ਨਹੀਂ
ਆਹੋ, ਆ ਜਾਓ, ਬਹਿ ਜਾਓ, ਘੜੀ ਗੱਲਾਂ ਬਾਤਾਂ ਮਾਰਦੇ ਆ।
ਗੱਲਾਂ ਬਾਤਾਂ ਕੀ ਮਾਰਨੀਆਂ ਵਾ?
ਹਾਂ।
ਤੇ ਆ ਜਾਣਗੇ ਉੱਤੇ ਹੀ ਫਿਰ ਵੇਖੀ।
ਉਹ ਨਹੀਂ ਆਉਂਦੇ ਹੈਗੇ, ਕੋਈ ਨਹੀਂ ਇੱਧਰ।
ਬਹੁਤ ਖਚਰੇ।
ਆਹੋ, ਬੈਠੋ ਇੱਥੇ, ਬੈਠੋ ਤੁਸੀਂ।
ਮਾਂ ਪੁੱਤ ਹੀ ਖਚਰੇ ਆ।
ਨਹੀਂ ਨਹੀਂ, ਕੋਈ ਗੱਲ ਨਹੀਂ। ਤੇ ਮੈਂ ਅੱਗੇ ਵੇਖਣ ਡਈ ਹਾਂ, ਮੈਂ ਕਿਹਾ ਵੇਖ ਲੈ ਕਿੱਡੇ ਚਲਾਕ ਈ ਉਹ।
ਚਲਾਕ ਇੱਕ ਦੋ।
ਹਾਂ ਨਾ।
ਆਹੋ, ਇੱਕ ਤੇ ਦੋ ਚਲਾਕ। ਕਿਤੇ ਭੇਤ ਨਹੀਂ ਦਿੱਤਾ ਇਹਨਾਂ ਨੇ।
ਭੇਤ ਵੀ ਨਹੀਂ ਦਿੱਤਾ, ਆਹੋ।
ਤੇ ਉਹਦੀ ਮਾਂ ਮੈਨੂੰ ਫੋਨ ਕਰਦੀ ਆ।
ਅੱਛਾ।
ਉਹ ਆਂਹਦੀ ਮੇਰੀ ਕੁੜੀ ਦਾ ਪਤਾ ਲੈ ਕੇ ਆ, ਮੈਨੂੰ ਦੱਸਣ ਕਿੱਥੇ ਆ।
ਆਹੋ, ਤੇ ਫੇਰ ਹੁਣ ਦੱਸ ਕੀ ਪਤਾ ਕਿੱਥੇ ਤੇ ਕਿੱਥੇ ਨਹੀਂ ਹੈਗੀ।
ਕੀ ਪਤਾ ਇਹਨਾਂ ਮਾਰ ਮੂਰ ਨਹੀਂ ਦਿੱਤੀ।
ਨਹੀਂ ਨਹੀਂ, ਮਾਰੀ ਮੂਰੀ ਨਹੀਂ ਹੈਗੀ ਇਹਨਾਂ ਨੇ, ਇੰਨੇ ਜੋਗੇ ਨਹੀਂ ਹੈਗੇ। ਮੂੰਹ ਦੇ ਬੜਬੋਲੇ।
ਦੱਸਣ ਮੈਨੂੰ।
ਕੀ ਪਤਾ ਕਿੱਥੇ ਹੁਣ, ਮੈਨੂੰ ਤੇ ਇਹੋ ਤਰਸ ਆਉਂਦੀ ਵੀ ਜੇ ਹੁਣ ਉਹ ਕੁਛ ਕਰਨਗੇ, ਹਨਾ, ਪਹਿਲੇ ਵਾਲੇ ਤੇ ਹੁਣ ਆਹ ਵਿਚਾਰੀ ਜਿਹੜੀ ਇਹ ਲਿਆਂਦੀ, ਇਹ ਕੀ ਕਰੂਗੀ ਫਿਰ? ਇਹ ਤੇ ਅੱਗੋਂ ਪਿੱਛੋਂ ਗਰੀਬ ਵਾ।
ਤੇ ਮੈਨੂੰ ਵੀ ਇਹਦਾ ਤਰਸ ਆਉਣ ਡਿਆ ਈ।
ਹਨਾ, ਇਹ ਵੀ ਤਾਂ ਤੁਹਾਡੇ ਸਾਹਮਣੇ ਬੋਲੀ ਆ। ਆਹੋ। ਕਿਤੇ ਮੂੰਹ ਚੁੱਪ ਕਰਕੇ ਬੈਠੀ ਰਹੀ ਆ।
ਬਹੁਤ ਚੰਗੀ ਕੁੜੀ ਆ।
ਆਹੋ, ਤੇ ਫਿਰ ਮੈਨੂੰ ਤਰਸ ਆਉਂਦਾ। ਤੇ ਜੇ ਇਹ ਤੇ ਕਹਿੰਦੇ, ਤੁਸੀਂ ਤੇ ਕਹਿੰਦੇ ਮਾਰਤੀ, ਮਾਰਨ ਜੋਗੇ ਨਹੀਂ ਹੈਗੇ। ਉਹ ਇਹ ਕਹਿੰਦੇ ਆ ਵੀ ਉਹ ਕਿਸੇ ਦੇ ਨਾਲ ਨਿਕਲ ਗਈ ਆ।
ਨਾ ਨਾ, ਉਹ ਕੁੜੀ ਨਿਕਲਣ ਵਾਲੀ ਨਹੀਂ। ਕੁੜੀ ਤੇ ਇਹਦੇ ਵਾਂਗਰ ਭਲੀ ਮਾਨਸ ਸੀ।
ਆਹੋ।
ਇਹ ਹੁਣ ਜਿਸ ਤਰ੍ਹਾਂ ਮੈਂ ਵੇਖ ਹੀ ਲਈ ਆ।
ਤੇ ਇਹ ਤਾਂ ਹੁਣ ਰੱਬ ਹੀ ਜਾਣਦਾ ਇਹਨਾਂ ਨੇ ਕੀ ਕੀਤਾ ਵਾ।
ਨਹੀਂ, ਇਹ ਮਾਂ ਪੁੱਤ ਬਹੁਤ ਖਚਰੇ ਈ ਓ।
ਪਰ ਮੈਨੂੰ ਲੱਗਦੇ ਨਹੀਂ ਇੰਨੇ ਜੋਗੇ ਹੈਗੇ, ਮੂੰਹ ਦੇ ਬੜਬੋਲੇ ਹੀ ਆ, ਹੈ ਨਹੀਂ ਕਾਹੇ ਜੋਗੇ, ਡਰਦੇ ਆ।
ਆਹੋ, ਡਰ ਤੇ ਉਸ ਤਰ੍ਹਾਂ ਸਾਬੀ ਉਦੋਂ ਹੀ ਗਿਆ ਸੀ, ਆਹੋ। ਜਦੋਂ ਆਂਹਦਾ, ਹਾਂ, ਮਾਸੀ ਨੂੰ ਪਤਾ ਵਾ।
ਮਾਸੀ ਨੂੰ ਪਤਾ, ਉਹ ਤੇ ਗੱਲ।
ਮੈਨੂੰ ਦੱਸ ਪਤਾ ਨਹੀਂ ਹੁਣ ਜਿਹਨੇ ਮੈਂ ਹੱਥੀਂ ਕਰਾਇਆ ਵਾ।
ਹੱਥੀਂ ਕਰਾਇਆ ਵਾ। ਇਹ ਬੜੇ ਚਲਾਕ ਆ ਤੇ ਭਾਜੀ ਹਰਜੀਤ ਆਉਂਦਾ, ਮੈਨੂੰ ਤਾਂ ਲੱਗਦਾ ਉਹਦੇ ਮਗਰ ਵੀ ਪਏ। ਓਦਾਂ ਮੂੰਹ ਤੇ ਮਿੱਠੇ ਆ, ਵੀ ਜੇ ਕੁਛ ਲੈਣਾ ਲੂਣਾ ਹੋਵੇ ਜਾਂ ਕੋਈ ਕੰਮ ਹੋਵੇ ਤੇ ਮਗਰੋਂ ਭਾਵੇਂ ਬੇਸ਼ੱਕ ਉਹਦੀ ਬਦਖੋਈਆਂ ਕਰਦੇ ਹੋਣ। ਮੇਰੀ ਵੀ ਏਦਾਂ ਹੀ ਕਰਦੇ ਆ ਕਿ?
ਕਰਦੇ ਹੋਣੇ।
ਮੈਨੂੰ ਲੱਗਦਾ ਵਾ ਕਰਦੇ ਆ, ਕਿਉਂਕਿ ਮੂੰਹ ਤੇ ਤਾਂ ਮਿੱਠੇ ਆ। ਆਹੋ, ਤੇ ਮੈਨੂੰ ਇੱਕ ਦਿਨ ਦੱਸਿਆ ਸੀ ਸੁੱਖ ਨੇ, ਕਹਿੰਦੀ, "ਚਾਚੀ, ਮਗਰੋਂ ਤੈਨੂੰ ਬੜੀਆਂ ਗੱਲਾਂ ਕਰਦੇ ਈ ਉਹ।"
ਪਰ ਇਹ ਕੰਮ ਚਾਹੀਦਾ ਨਹੀਂ ਨਾ। ਵੇਖ ਲਾ, ਔਖੀ ਸੌਖੀ ਨੂੰ ਦੌੜੇ ਜਾਂਦੇ ਤੁਸੀਂ।
ਆਹੋ, ਤੇ ਉਹੀ ਤੇ ਗੱਲ ਆਂਦੀ, ਮਗਰੋਂ ਬੜੇ ਗੱਲਾਂ ਕਰਦੇ। ਤੇ ਕਹਿੰਦੀ, "ਮੇਰਾ ਨਾਂ ਨਾ ਲਈਂ।" ਤੇ ਮੈਂ ਦੱਸ ਕੀ ਕਹਿਣਾ ਉਹਨੂੰ ਵਿਚਾਰੀ ਨੂੰ, ਹਨਾ? ਮੈਂ ਥੋੜਾ ਨਾਂ ਲੈਣਾ ਵਾ।
ਤੇ ਮੈਂ ਦੱਸ ਕੁੜੀ ਮਨਜੀਤ ਨੂੰ ਬਾਹਰ ਘਲਾਇਆ ਈ ਓ, ਤੇ ਸਾਬੀ ਵੇਖ ਕਿਸ ਤਰ੍ਹਾਂ ਪੈਂਦਾ ਵਾ।
ਆਹੋ।
ਹੈਂ, ਮੈਂ ਆਖਿਆ ਵੀ ਤੂੰ ਪਤਾ ਕਰ ਲੈ, ਪਤਾ ਵੀ ਕੀ ਕਰਨਾ। ਹਾਂ। ਮਨਜੀਤ ਇੱਥੇ 4 ਦਿਨ ਰਹਿ ਗਈ, ਸਾਰੇ ਕੰਮ ਇੱਥੇ ਹੋਏ।
ਹੋਏ ਹੋਣੇ ਫਿਰ, ਪਤਾ ਨਹੀਂ, ਮੈਂ ਆਉਂਦੀ ਰਹੀ ਹਾਂ, ਪਰ ਮੇਰੇ ਸਾਹਮਣੇ ਕੋਈ ਇਹੋ ਜਿਹੀ ਗੱਲਬਾਤ ਨਹੀਂ ਹੋਈ। ਪਰ ਮੈਂ ਕਿਹੜੀ 24 ਘੰਟੇ ਬੈਠੀ ਰਹਿੰਦੀ, ਤੁਹਾਨੂੰ ਪਤਾ ਮੈਂ ਤਾਂ ਘੜੀ ਤੇ ਘੜੀ ਆਈ ਤੇ ਬਸ ਮਿਲ ਕੇ ਤੇ ਚਲੇ ਗਈ, ਤੇ ਮਗਰੋਂ ਕੀ ਪਤਾ ਕੀ ਬਣਦਾ। ਤੇ ਪਰ
ਪਤਾ ਵੀ ਕੀ ਕਰਨ ਤੇ ਇਹਨਾਂ ਨੇ ਦੱਸਿਆ ਵੀ ਨਹੀਂਗਾ, ਮਨਜੀਤ ਨੇ ਵੀ ਨਹੀਂ ਮੈਨੂੰ ਦੱਸਿਆ।
ਤੇ ਮਨਜੀਤ ਨੇ ਕੀ ਦੱਸਣਾ, ਤੁਹਾਨੂੰ ਫਿਰ ਕਿੱਦਾਂ ਪਤਾ ਲੱਗਾ?
ਮੈਂ ਜਦੋਂ ਪੈਕਿੰਗ ਕਰਨ ਡਈ ਆ ਤੇ ਲੀੜਾ ਲੱਤਾ ਵਾਹਵਾ ਲਿਆਈ ਤੇ ਮੈਂ ਕਿਹਾ, "ਕੁੜੇ, ਇਹ ਕੀ?"
ਅੱਛਾ।
ਅਹੇ ਮੈਂ ਬਾਹਰ ਜਾਣਾ ਵਾ। ਤੇ ਮੈਂ ਕਿਹਾ, "ਤੂੰ ਮੈਨੂੰ ਦੱਸਿਆ ਹੀ ਨਹੀਂ।"
ਤੇ ਮੁੰਡੇ ਦਾ ਫੋਨ ਨਹੀਂ ਤੁਹਾਨੂੰ ਆਇਆ, ਤੁਹਾਡੇ ਦਾ?
ਮੁੰਡੇ ਨੇ ਉਹਨੇ ਬੰਦ ਕਰ ਲਿਆ ਹੋਣਾ ਫੋਨ ਕਰਨਾ, ਵੀ ਇਹ ਕਿਤੇ ਡੱਕ ਨਾ ਲਵੇ।
ਅੱਛਾ।
ਹਾਂ, ਤੇ ਮੈਂ ਬਥੇਰੀ ਰੌਲੀ ਰਾਲੀ ਪਾਈ ਵੀ ਮੈਂ ਕਿਸ ਤਰ੍ਹਾਂ ਕੱਲੀ ਨੇ ਰਹਿਣਾ ਵਾ ਐਡੇ ਵੇਲ ਚ।
ਤੇ ਤੁਸੀਂ ਆਪਣੇ ਪੁੱਤ ਨਾਲ ਗੱਲ ਕਰਨੀ ਨਾ ਵੀ ਮੈਨੂੰ ਕੱਲੀ ਨੂੰ ਛੱਡ ਕੇ।
ਮੈਂ ਗੁੱਸੇ ਨਾਲ ਭੈਣ ਜੀ ਕੀਤੀ ਨਹੀਂ, ਜੇ ਪੁੱਤ ਨੇ ਮੈਨੂੰ ਨਹੀਂ ਦੱਸਿਆ। ਹਾਂ। ਤੇ ਸਹੁਰਿਆਂ ਨਾਲ ਸਾਰੀ ਗੱਲਬਾਤ ਕਰ ਲਈ।
ਸੱਸ ਤੇ ਸਾਲਾ ਉਹਦਾ ਬੜਾ ਚਲਾਕ ਵਾ।
ਉਹੀ ਤੇ ਗੱਲ ਹੈ, ਫਿਰ ਇਹਨਾਂ ਦੀ ਰਲੀ ਭੁਗਤ ਵਾ।
ਆਹੋ।
ਆਹੋ, ਤੇ ਹੁਣ ਵੇ, ਹੁਣ ਕਿੱਦਾਂ ਤੁਸੀਂ ਸੱਚੇ ਹੋਣ ਡੇ, ਸਾਡੀ ਕੁੜੀ ਕਿੱਥੇ ਚਲੀ ਗਈ ਆ? ਉਹ ਸਾਬੀ ਕਿੱਦਾਂ ਭੁੜਕਣ ਡਿਆ ਏ।
ਭੁੜਕਣ ਡਿਆ ਤੇ ਸਾਬੀ ਨੂੰ ਮੈਂ ਚੰਗੇ ਠੰਡੇ ਪੱਠੇ ਪਾਏ।
ਸਾਡੀ ਕੁੜੀ ਨੂੰ ਤੁਸੀਂ ਕੁਛ ਕਰਤਾ, ਫਲਾਣ ਕਰਤਾ। ਆਹੋ, ਕਹਿੰਦਾ ਮੈਂ ਜੇ ਕਰਨਾ ਤਾਂ ਫਿਰ ਮੈਂ ਪਹਿਲਾਂ ਕਰਦਾ ਕਿ ਹੁਣ ਦੋ ਧੀਆਂ ਛੱਡ ਕੇ ਤੇ ਹੁਣ ਮੈਂ ਕਰਨਾ।
ਕਿਹਾ ਤੁਹਾਡੀ ਆਦਤ ਨਹੀਂ ਮੇਰੇ ਕੋਲ।
ਹਾਂ।
ਜੋ ਕੁਛ ਤੁਹਾਂ ਕੀਤਾ।
ਜੋ ਕੁਛ ਤੁਸੀਂ, ਹਾਂ, ਵੀ ਉਹੀ ਗੱਲ ਕਿ ਜਿੱਦਾਂ ਹੁਣ ਆਪ ਮੈਂ ਕੀਤਾ ਤੇ ਮੈਨੂੰ ਵੀ ਸ਼ੱਕ ਉਹੀ ਪੈਣਾ ਵਾ।
ਪੈਣਾ ਵਾ।
ਵੀ ਜੋ ਤੁਸੀਂ ਕੀਤਾ।
ਜਿੱਥੋਂ ਮਰਜ਼ੀ ਪਤਾ
ਜਿਹੋ ਜਿਹਾ ਬੰਦਾ ਆਪ ਹੋਏ, ਉਹੋ ਜਿਹਾ ਦੂਜੇ ਨੂੰ ਸਮਝਦਾ ਵਾ।
ਫੇਰ ਇਹ ਆਂਦੇ ਫੋਨ ਕਰਨਾ ਮੁੰਡੇ ਨੂੰ। ਮੈਂ ਕਿਹਾ ਕਰੋ।
ਕਰੋ ਫਿਰ।
ਆਹੋ, ਕਰੋ ਫੋਨ ਕਰਨਾ।
ਨਾਲੇ ਪਤਾ ਲੱਗੂ ਜਾ ਵੀ ਦੁੱਧ ਦਾ ਦੁੱਧ ਦਾ, ਪਾਣੀ ਦਾ ਪਾਣੀ ਆਪੇ ਹੋ ਜਾਊਗਾ।
ਆਹੋ, ਤੇ ਬਾਕੀ ਇਹ ਆ ਵੀ ਇਹਨਾਂ ਨੇ ਦੱਸ ਕੀ ਕੀਤਾ ਈ ਉਹ। ਮੇਰਾ ਤਾਂ ਉੱਥੇ ਖਲੋਣ ਨੂੰ ਜੀ ਨਹੀਂ ਕਰਦਾ ਘਰ ਇਹਨਾਂ ਦੇ, ਮੈਂ ਆਉਣ ਵਾਲੀ ਹਾਂ।
ਆ ਤੇ ਫਿਰ ਕੀ ਕਰੇ, ਫਿਰ ਆਉਣਾ ਪਿਆ ਮਜਬੂਰੀ ਨੂੰ।
ਮਜਬੂਰੀ ਨੂੰ।
ਵੀ ਪੁੱਛਣ ਵਾਸਤੇ।
ਉਹ ਮੈਨੂੰ ਛੱਡਦੇ ਨਹੀਂ ਗਾੜੀ, ਆਂਦੇ ਉਹ ਤਾਂ ਵਿਚੋਲਣ ਬਣ ਕੇ ਆ ਗਈ ਹਾਂ।
ਆਹੋ, ਦੱਸ ਉਹਦੇ ਕਰਕੇ ਆਏ ਤੁਸੀਂ ਪੁੱਛਣ ਵਾਸਤੇ।
ਆਹ।
ਸਾਬੀ, ਵੇਖਿਆ ਈ ਤੇਰੀ ਚਾਚੀ ਦੀਆਂ ਗੱਲਾਂ?
ਉਹ ਚਾਚੀ ਤੇ ਅੱਗ ਲਾਉਣ ਵਾਲੀ ਆ, ਚਾਚੀ ਸਾਰਾ ਕੁਝ ਕਰਦੀ ਆ।
ਤਦੇ ਅਜੇ ਤੱਕ ਫੋਨ ਨਹੀਂ ਕੀਤਾ। ਪਤਾ ਨਹੀਂ ਕੀ ਗੱਲਾਂ ਉਹਨਾਂ ਇੰਨੀਆਂ ਕਰਨ ਡਈ ਗੂੜ੍ਹੀਆਂ।
ਬਿਠਾਲੀ ਹੋਣੀ ਆ, ਸਾਰੀਆਂ ਵੇਖੀਂ ਦੱਸਣੀਆਂ ਚਾਚੀ ਨੇ।
ਉਹੀ ਕਿ ਜਿਹੜੀ ਮਾੜੀ ਮੋਟੀ ਹੋਈ ਬੀਤੀ, ਨਿੱਕੀ ਮੋਟੀ, ਸਾਰੀਆਂ ਹੀ ਇਹਨੇ ਚਿੱਠੀ ਤਾਰ ਦੇਣੀ ਆ।
ਪਤਾ ਨਹੀਂ ਕਿੱਦਾਂ ਦਾ ਸੁਭਾਅ ਵਾ, ਵੇਖ ਲਾ ਸਾਡੇ ਮੂੰਹ ਤੇ ਸਾਡੀ, ਤੇ ਹੁਣ ਕਿੱਡੀ ਬਾਂਹ ਫੜ ਕੇ ਲੈ ਗਈ ਉਹਨੂੰ, ਹੈਂ।
ਉਹੀ ਤੇ ਗੱਲ ਆ ਪੁੱਤ, ਸਾਡੇ ਕੋਲ ਸੁਣ ਲੈਂਦੀ ਆ ਤੇ ਰੱਖਦੀ ਢਿੱਡ 'ਚ ਹੀ ਆ। ਇਹ ਆ ਵੀ ਹੋਰ ਕਿਸੇ ਨਾਲ ਨਹੀਂ ਕਰਦੀ ਤੇ ਇਹਦੇ ਨਾਲ ਸਾਰੀਆਂ ਗੱਲਾਂ ਕਰ ਦੂਗੀ, ਹਨਾ?
ਕੀ ਪਤਾ ਕਰੂ ਜਾਂ ਨਾ ਕਰੂ, ਪਰ ਕਰਨ ਤੋਂ ਰਹਿਣਾ ਨਹੀਂ ਚਾਚੀ ਨੇ।
ਤੇ ਤਦੇ ਤੇ ਉਹਨੇ ਨਾਲ ਖੜੀ ਆ।
ਹੋਰ ਕੀ ਹੈ। ਹਾਏ, ਚਾਚੀ ਇੰਨਾ ਵੀ ਨਹੀਂ ਸੋਚਦੀ ਵੀ ਸਾਡੇ ਸਾਹਮਣੇ ਇਦਾਂ ਡਈ ਤੂੰ ਕਰਨ।
ਪਰ ਮੈਂ ਨਹੀਂ ਇਹੋ ਜਿਹਾ ਸੋਚਦੀ ਵੀ ਸੁਖਵਿੰਦਰ ਇਦਾਂ ਕਰਦੀ ਹੋਊਗੀ, ਪਰ ਇੱਕ ਵਾਰੀ ਇਹਨੂੰ ਆ ਲੈਣ ਦੇ, ਚਾਹੇ ਫੋਨ ਆ ਲੈਣ ਦੇ, ਫੇਰ ਇਹਦੀ ਖਾਤਰਦਾਰੀ ਕਰੂੰਗੀ ਵੀ ਤੂੰ ਨਹੀਂ ਕਹਿ ਸਕਦੀ, ਤੇਰੀ ਜ਼ੁਬਾਨ ਨੂੰ ਕੀ ਗੱਲ ਸੀ।
ਹਾਂ, ਵੇਖ ਲਾ ਬੋਲੀ ਨਹੀਂ ਕਿਤੇ।
ਸਾਬੀ, ਚੱਲ ਆਹ ਗੱਲਾਂ ਛੱਡ, ਜਿਹੜਾ ਮੈਂ ਤੈਨੂੰ ਡਾਕਟਰ ਦਾ ਕਿਹਾ ਸੀ, ਕੀਤਾ ਪਤਾ?
ਉਹ ਮੰਮੀ, ਕੀਤਾ ਵਾ, ਡਾਕਟਰ 40,000 ਰੁਪਈਆ ਮੰਗਣ ਡਿਆ ਵਾ।
ਬੜੇ ਪੈਸੇ ਮੰਗਦਾ ਉਹ।
ਤੇ ਪੈਸੇ ਦੇ ਕੇ ਕੰਮ ਹੁੰਦੇ ਇਹੋ ਜੇ? ਉਹ ਚੱਲ ਇਹ ਵੀ ਕੰਮ ਹੋ ਜਾਊਗਾ ਮੰਮੀ, ਕੋਈ ਗੱਲ ਨਹੀਂ। ਜਿਹੜੀ ਆ ਨਵਾਂ ਪੈ ਗਿਆ ਵਾ ਪੰਗਾ, ਉਹ ਪਹਿਲਾਂ ਸਮੇਟੀਏ। ਮੈਂ ਕਹਿੰਦਾ ਮਨਜੀਤ ਦਾ ਕੋਈ ਹੱਲ ਕਰੀਏ, ਇਹ ਨਾ ਕੰਮ ਹੋਵੇ ਪਹਿਲੇ ਵਾਲਾ ਸਾਡੇ ਘਰ ਹੀ ਨਿਕਲ ਜੇ ਕੰਮ।
ਆਹੋ, ਇਹ ਤੇ ਹੈ ਪੁੱਤ। ਚੱਲ ਇਹ ਤੇ ਮੁੜ ਕੇ
ਲੋਕਾਂ ਪਤਾ ਕੀ ਕਹਿਣਾ ਵਾ? ਕਹਿਣਾ ਇਹ ਕੀਤੀਆਂ ਭਰਨ ਡਏ।
ਆਹੋ, ਆਖਰ ਦੀ ਬਾਕੀ ਫਿਰ ਲੋਕੀ ਇਹੋ ਗੱਲ ਕਹਿੰਦੇ ਆ ਨਾ।
ਹੋਰ ਕੀ ਹੈ, ਮੈਂ ਤੇ ਆਪ ਸੋਚਾਂ 'ਚ ਪਿਆ, ਉਦੋਂ ਦਾ ਹੀ ਇਕੱਲਾ ਬਹਿ ਕੇ ਸੋਚਣ ਡਿਆ ਵੀ ਕਿੱਥੇ ਹੋਊ ਮਨਜੀਤ, ਕੀ ਬਣ ਡਿਆ ਹੋਊਗਾ, ਨਿਆਣਿਆਂ ਦਾ ਕੀ ਹਾਲ ਹੋਊਗਾ, ਕੀ ਹਿਸਾਬ ਕਿਤਾਬ ਆ, ਹੈਂ?
ਪੁੱਤ, ਉਹ ਵੀ ਸ਼ਦੈਣ ਆ, ਪੜ੍ਹੀ ਲਿਖੀ ਹੈਗੀ, ਤੂੰ ਕਿਤੋਂ ਫੋਨ ਹੀ ਲਾ ਦੇ, ਦੱਸ ਹੀ ਦੇ ਸਾਨੂੰ।
ਬੜੇ ਚਿਰ ਦੇ ਵੇਖ ਲਾ ਮਾਸੀ ਉਹਨਾਂ ਨੂੰ ਕੁੜੀਆਂ ਦੇ ਮਿਹਣੇ ਮਾਰਦੀ ਸੀ, ਕਦੀ ਕੁਛ ਕਹਿਣਾ, ਕਦੀ ਕੁਛ ਕਹਿਣਾ।
ਉਹਨੂੰ ਵੀ ਸ਼ਦੈਣ ਨੂੰ ਬੜੀ ਵਾਰੀ ਮੈਂ ਸਮਝਾਇਆ ਸੀ, ਉਹ ਆਖ ਦਿੰਦੀ ਸੀ ਮੇਰਾ ਉਹੀ ਘਰ ਵਾ, ਉਹਨੇ ਤੇ ਆਪਣਾ ਘਰ ਬਣਾਇਆ ਸੀ। ਹੁਣ ਵਿਚਲੀ ਗੱਲ ਦਾ ਸਾਨੂੰ ਥੋੜਾ ਪਤਾ ਸੀ ਪੁੱਤ ਇਹਨਾਂ ਦਾ।
ਚਾਚੇ ਹਰਜੀਤ ਨਾਲ ਕਰਦਾ ਵਾਂ ਗੱਲ ਮੈਂ ਕਿਸ ਹਿਸਾਬ ਜੇ ਨਾਲ, ਇੱਥੇ ਆਇਆ ਵਾ ਮੋਟਰ ਤੇ ਹੀ ਆ।
ਆਹੋ, ਲੈ ਲਾ ਸਲਾਹ ਉਹਦੀ, ਕਿੱਦਾਂ ਕਹਿੰਦੇ ਆ, ਜਿਹੜੇ ਹਿਸਾਬ ਨਾਲ ਕਹਿੰਦੇ ਆ। ਫਿਰ ਜੇ ਸਾਨੂੰ ਕਹਿਣਗੇ ਤੇ ਆਪਾਂ ਜਾ ਕੇ ਪਤਾ ਕਰ ਲਾਂਗੇ, ਜੇ ਉਹ ਕਹਿਣਗੇ ਤੇ ਉਹ ਚੱਲ ਜਾਣਗੇ, ਜਿੱਦਾਂ ਵੀ ਕਹਿਣਗੇ।
ਨਹੀਂ, ਚਾਚੇ ਦੀ ਸਲਾਹ ਤੋਂ ਬਗੈਰ ਨਹੀਂ ਹੁਣ ਕੰਮ ਕਰਨਾ। ਆਂਦਾ ਮੈਂ ਛੱਪੜ ਲੈ ਲਿਆ ਵਾ ਠੇਕੇ ਤੇ, ਉੱਥੇ ਮੋਟਰ ਛੱਡਣ ਡਿਆ ਸੀ ਅੱਗੇ। ਮੈਂ ਤੇ ਐਂ ਸਗੋਂ ਵੀ ਚੱਲ ਚਾਹ ਲੈ ਕੇ ਆਉਣਾ ਚਾਚਾ, ਉਹਨੇ ਕਹਿ ਦੇਣਾ ਤੇਰੀ ਚਾਹ ਕਿੱਥੇ ਆ?
ਚੱਲ ਕੋਈ ਨਹੀਂ ਪੁੱਤ, ਚਾਹ ਬਣੀ ਆ, ਲੈ ਜਾ ਫਿਰ।
ਨਹੀਂ ਮੰਮੀ, ਰਹਿਣ ਦੇ ਹੁਣ ਚਾਹ, ਕੀ ਪਤਾ 2 ਘੰਟੇ ਹੋ ਗਏ ਆ। ਉੱਥੇ ਵੇਖਦਾ ਵਾਂ, ਬੈਠਾ ਹੋਣਾ ਵਾਂ ਤੇ ਮੈਂ ਉਹਨੂੰ ਦੱਸਦਾ ਵਾਂ।
ਮੈਂ ਬਣਾਈ ਆ ਆਪਣੇ ਜੋਗੀ, ਚੱਲ ਦੋਵੇਂ ਜਣੇ ਲੈ ਜਾਓ ਤੁਸੀਂ।
ਚੱਲ ਫਿਰ ਲੈ ਜਾਨਾ ਵਾਂ, ਕੋਈ ਨਹੀਂ, ਪਾ ਦਿਓ ਫਿਰ।
ਪਾ ਦਿੰਦੀ।
ਨਵਾਂ ਸਿਆਪਾ, ਨਵਾਂ ਪੰਗਾ। ਹੁਣ ਦਰ ਦਰ ਠੋਕਰਾਂ ਖਾਣ ਵਾਲਾ ਕੰਮ ਹੋ ਜਾਣਾ ਸਾਡਾ। ਕਿੱਦਾਂ ਭੱਜ ਦੌੜ ਹੋਣੀ, ਕਦੀ ਕਿਤੇ ਜਾ, ਕਦੀ ਕਿਤੇ ਜਾ। ਜੇ ਮਨਜੀਤ ਬਾਹਰ ਗਈ ਹੁੰਦੀ ਤੇ ਸਾਨੂੰ ਫੋਨ ਨਾ ਲਾਉਂਦੀ? ਉਹਦੀ ਤੇ ਖੁਸ਼ੀ ਨਹੀਂ ਸਾਂਭੀ ਜਾਣੀ। ਸਾਰਾ ਕੁਝ ਇੱਥੋਂ ਕਰਕੇ, ਕੱਪੜੇ ਖਰੀਦ ਕੇ, ਮੰਮੀ ਨੂੰ ਨਾਲ ਲੈ ਜਾ ਕੇ ਸਾਰਾ ਸਮਾਨ ਸਮੂਨ ਲੈਣਾ ਸੀ ਉਹਨੇ। ਕੀ ਪਤਾ ਕੀ ਹਿਸਾਬ ਕਿਤਾਬ ਕੀ ਨਹੀਂ। ਕਿਤੇ ਦੱਸ ਕੇ ਨਹੀਂ ਗਈ, ਬਹਾਨੇ ਨਾਲ ਹੀ ਤੇ ਨਹੀਂ ਸੀ ਮਿਲਣ ਆਈ।
ਤੇ ਛੱਡੋ ਭੈਣ ਜੀ, ਕੀ ਕਰਨਾ, ਦੋ ਦੋ ਫੁਲਕੇ ਲਾਉਣੀ ਆ, ਦਾਲ ਸਬਜ਼ੀ ਬਣੀ ਆ।
ਨਹੀਂ, ਮੈਨੂੰ ਰੋਟੀ ਦੀ ਭੁੱਖ ਨਹੀਂ। ਤੇਰੇ ਸਾਹਮਣੇ ਨਾ ਚੋਪੜ ਚੋਪੜ ਮੈਨੂੰ ਦਿੱਤੀਆਂ।
ਉਹ ਤੇ ਮੈਂ ਵੇਖ ਲਈਆਂ ਦੇ ਦਿੱਤੀਆਂ।
ਕਿਤੇ ਇਹਨਾਂ ਨੇ ਆਖਿਆ ਵੀ ਆਈ ਆ, ਅਸੀਂ ਕਿਤੇ ਚਾਹ ਦੇ ਨਾਲ ਬਿਸਕੁਟ
ਉਹ ਪਤਾ ਮੈਨੂੰ, ਚਾਹ ਫੋਕੀ ਮੱਥੇ ਮਾਰੀ ਆ। ਇਹਨਾਂ ਨੇ ਸੋਚਿਆ ਵੀ ਸਾਡੀ ਕੁੜਮਣੀ ਆਈ ਆ ਤੇ ਚੱਲ ਬੰਦਾ ਭੁਜੀਆ ਬਿਸਕੁਟ ਦਹਾਂ ਦਹਾਂ ਤੇ ਕੀ ਆ ਜਾਂਦੇ ਆ।
ਸਾਡੇ ਤੇ ਕੋਈ ਲਾਗੋਂ ਆਂਢ ਗੁਆਂਢ ਆਵੇ ਤੇ ਮੈਂ ਭੁਜੀਆ ਬਿਸਕੁਟ ਨਾਲ ਚਾਹ ਪਿਆਲਦੀ ਆ।
ਉਹ ਇਹਨਾਂ ਦੀ ਕਾਹਦੀ ਗੱਲ ਵਾ, ਇਹਨਾਂ ਨੇ ਨਹੀਂ ਇੰਨੇ ਜੋਗੇ
ਆਉਣ ਸਹੀ ਮੇਰੇ ਕੋਲ ਵੀ ਫਿਰ, ਮੈਂ ਵੀ ਇਸ ਤਰ੍ਹਾਂ ਦੀ ਪਿਆ।
ਆਹੋ, ਉਹੀ ਤੇ ਮੈਨੂੰ ਇੱਕ ਵਾਰੀ ਪਤਾ ਲੱਗਾ ਸੀ ਮਨਜੀਤ ਇਹਦੇ ਆਪਣੀ ਦੀ ਸੁੱਖ ਦੀ ਮੰਮੀ ਆਈ ਤੇ ਉਹਨੂੰ ਵਿਚਾਰੀ ਨੂੰ ਵੀ ਇਦਾਂ ਹੀ ਕੱਢਤਾ।
ਦੱਸ।
ਆਹ ਤੇ ਵਿਚਾਰੀ ਮਾਤਰ ਸਾਥ ਵਾ, ਮਾਤਰ ਸਾਥ ਵਾ ਨਾ, ਤੁਹਾਨੂੰ ਪਤਾ ਹੀ ਹੈ ਫਿਰ, ਹਨਾ।
ਫਿਰ ਇਹਨਾਂ ਨੂੰ ਸੇਵਾ ਕਰਨ ਦਾ ਤਾਂ ਪਤਾ ਹੀ ਨਹੀਂ ਨਾ। ਇਹ ਤੇ ਹੈ ਵਾ।
ਆਹੋ, ਤੇ ਇਹ ਵੀ ਬਥੇਰੇ ਚਲਾਕ ਵਾ, ਤੈਨੂੰ ਪਤਾ ਹੀ ਹੈ।
ਚਲਾਕ ਇੱਕ ਤੇ ਦੋ।
ਚੱਲ ਕੋਈ ਨਹੀਂ, ਛੱਡ ਠਾਂ ਤੋਂ ਉਹਨਾਂ ਨੂੰ ਤੇ ਕੋਈ ਗੱਲ ਨਹੀਂ, ਚੱਲ ਮੈਂ ਲਾਉਣੀ ਦੋ ਦੋ ਫੁਲਕੇ।
ਨਹੀਂ ਨਹੀਂ, ਰੋਟੀ ਨਹੀਂ, ਰੋਟੀ ਤੇ ਖਾ ਕੇ ਆਏ, ਰੋਟੀ ਤੇ ਕੋਈ ਭੁੱਖਾ ਨਹੀਂ ਹੁੰਦਾ ਭੈਣ ਜੀ।
ਹਾਂ
ਹੱਸ ਕੇ ਕੋਈ ਕੂਪੇ ਨਾ ਤੇ ਇਹਨਾਂ ਆਖੇ ਤਾਂ ਮੈਂ ਕਿਹੜਾ ਉੱਥੇ ਰੋਜ਼ ਤੁਰੀ ਹਾਂ।
ਹਾਂ, ਉਹੀ ਤੇ ਗੱਲ ਵਾ।
ਆਹੋ,
ਹੁਣ ਮੈਂ ਲੈ ਤੇ ਆਈ ਤੁਹਾਨੂੰ, ਮੈਨੂੰ ਤੇ ਇਹੋ ਹੀ ਲੱਗਦਾ ਵੀ ਉਹਦੇ ਦਿਲ 'ਚ ਇਹੋ ਹੀ ਹੋਣਾ ਵਾ, ਕੀ ਪਤਾ ਇਹਨਾਂ ਨੇ ਕੀ ਚੁਗਲੀਆਂ ਕਰਨੀਆਂ ਵਾ।
ਕੀ ਪਤਾ ਕਿਤੇ ਤੇਰੇ ਇੱਧਰ ਆਂਢ ਗੁਆਂਢ ਦੇ ਘਰ ਦੇ ਥਾਣੀ ਤੇ ਕਿਤੇ ਸੁਣਦੀ ਨਾ ਹੋਵੇ।
ਉਹ ਨਹੀਂ ਸੁਣਦੀ, ਸਾਡੇ ਨਹੀਂ ਹੁੰਦੀ ਹੈਗੀ ਨਾ, ਸਾਡੇ ਕੋਲ ਕੰਧ ਦੂਰ ਦਾ ਵਾ ਕੰਮ।
ਹਾਂ, ਆਹ ਚੰਗਾ ਵਾ ਦੂਰ ਮਾ ਤੇ, ਨਹੀਂ ਤੇ ਰੋਜ਼ ਇਹਨਾਂ ਲੜਾਈ ਕਰਿਆ ਕਰਨੀ ਸੀ ਤੇਰੇ ਨਾਲ।
ਹਾਂ, ਤਾਂ ਹੀ ਮੈਂ ਥੋੜ੍ਹਾ ਜਿਹਾ ਦੂਰ ਹੀ ਆ ਇਹਦੇ ਤੋਂ। ਆਹੋ ਆਹੋ, ਰੋਜ਼ ਲੜਾਈ ਕਰਕੇ ਤੇ ਐਵੇਂ ਹੀ।
ਹਾਂ, ਹੁਣ ਤੇ ਜਰਾ ਗੱਲ ਹੁੰਦੀ ਤੇ ਚਾਚੀ ਆ ਜਾ, ਚਾਚੀ ਆ ਜਾ।
ਆਹੋ, ਤੇ ਫਿਰ ਵੀ ਕਿਹੜਾ ਗੁਣ ਪਾਉਂਦੀ, ਫਿਰ ਮੈਂ ਆਖਦਾ ਨਹੀਂ ਚੱਲ ਕੋਈ ਨਹੀਂ, ਮੈਨੂੰ ਤੇ ਘਰੋਂ ਵੀ ਗਾਲਾਂ ਪੈਂਦੀਆਂ ਈ ਓ।
ਨਾ ਤੇ ਪੈਣੀਆਂ ਹੀ ਕਰੂੰਗਾ ਨਾ।
ਆਹੋ, ਤੇ ਉਹ ਵੀ ਗੱਲਾਂ ਕੱਢਦਾ ਈ ਉਹ ਹੈਪੀ ਦਾ ਡੈਡੀ ਵੀ ਆਂਦਾ ਤਾਂ ਤੁਰ ਪਣੀ, ਉਹ ਨਹੀਂ ਆਂਦਾ, ਆਂਦੀ ਹੈ ਕਿ ਆਂਦੀ ਵੀ ਉਹ ਆ ਜੇ ਆਪਣੇ ਬੰਦੇ ਲਾਗੇ ਆਉਂਦੇ। ਮੈਂ ਕਿਹਾ ਆਪਣੇ ਉਹਨੇ ਨਹੀਂ ਆਉਣਾ ਹੈਗਾ ਭਾਜੀ ਦੇ। ਮੈਂ ਕਿਹਾ ਜਦੋਂ ਤੱਕ ਘਰੋਂ ਬਾਹਰ ਨਿਕਲ ਗਿਆ ਵਾ ਤੇ ਮੈਂ ਕਿਹਾ ਉਹ ਨਹੀਂ ਆਉਂਦਾ, ਤੁਹਾਡੇ ਦੋਵਾਂ ਮਾਂ ਪੁੱਤਾਂ ਦੀ ਚੱਲਦੀ। ਮੈਂ ਕਿਹਾ ਉਹ ਆਂਦਾ ਵੀ ਮੈਂ ਇਹਨਾਂ ਦੇ ਘਰ ਨਹੀਂ ਵੜਨਾ।
ਹਾਂ, ਠੀਕ ਆ।
ਆਹੋ, ਮੈਂ ਕਿਹਾ ਉਹ ਨਹੀਂ ਵੜਨਾ ਹੈਗਾ। ਤੇ ਮੈਂ ਕਿਹਾ ਮੈਨੂੰ ਤੇ ਉਹ ਤੇ ਮੈਨੂੰ ਵੀ ਰੋਕਦਾ, ਮੈਂ ਤਾਂ ਫੇਰ ਵੀ ਆਖ ਜਾਂਦੀ ਆ ਵੀ ਚੱਲ ਕੋਈ ਗੱਲ ਨਹੀਂ।
ਬੰਦਾ ਅਣਖ ਵਾਲਾ ਵਾ ਉਹ।
ਅਣਖ ਵਾਲਾ ਵਾ, ਇਹ ਨਹੀਂ ਅਣਖ ਵਾਲੇ ਹੈਗੇ।
ਆਹੋ, ਅਣਖ ਵਾਲੇ ਹੁੰਦੇ ਤੇ ਇਤਨਾ ਕਰਦੇ ਮੇਰੇ ਨਾਲ?
ਆਹੋ, ਚੱਲ ਛੱਡ ਠਾਂ ਗੱਲਾਂ ਬਾਤਾਂ।
ਨਹੀਂ, ਮੈਨੂੰ ਤਾਂ ਬੜਾ ਭੈਣ ਜੀ ਗੁੱਸਾ ਵਾ ਇਹਨਾਂ ਤੇ।
ਹਾਂ, ਗੁੱਸਾ ਤਾਂ ਹੁੰਦਾ ਹੀ ਆ, ਫਿਰ ਕੀ ਕਰਨਾ ਫਿਰ।
ਨਹੀਂ, ਘਰ ਆਇਆਂ ਨੂੰ ਜੀ ਸਦਕੇ ਆਖਦੇ। ਇਹ ਤੇ ਪੈ ਗਿਆ ਟੁੱਟ ਕੇ ਪੰਜੇ ਪੌੜ ਲੈ ਕੇ, ਸਾਬੀ ਵੀ ਤੇ ਮਾਂ ਵੀ ਲੱਗੀ।
ਇਹਨਾਂ ਨੇ ਤਾਂ ਕੁੱਖ ਵੀ ਨੀ, ਇਹਨਾਂ ਤਾਂ ਅਕਲ ਹੀ ਨਹੀਂ ਹੈਗੀ। ਮੈਂ ਤੁਰਨ ਲੱਗੀ ਨੂੰ ਇਹਨਾਂ ਨੇ ਮਗਰ ਆਵਾਜ਼ ਮਾਰੀ ਵੀ ਚੱਲ ਭੈਣ ਜੀ 2 ਮਿੰਟ ਰੁਕ ਜਾ, ਹਾਂ ਦੋ ਫੁਲਕੇ ਲਾਉਣੇ, ਰੋਟੀ ਖਾ ਕੇ ਜਾਈਂ। ਪਰ ਇਹਨਾਂ ਨੂੰ ਨੀ ਅਕਲ ਹੈ, ਅਕਲ ਹੁੰਦੀ ਤੇ ਘਾਟਾ ਕਾਹਦਾ ਸੀ?
ਆਹੋ।
ਅਕਲ ਹੁੰਦੀ ਤੇ ਪਹਿਲੀ ਨਾ ਵਸਦੀ।
ਵਸਦੀ। ਉਹ ਹੁਣ ਮੈਨੂੰ ਪਤਾ ਨਹੀਂ ਭੈਣ ਜੀ, ਚਾਹੇ ਚੰਗੀ ਤਰ੍ਹਾਂ ਪਤਾ ਕਰ ਵੀ ਉਹ ਕੀ ਕੀਤਾ ਇਹਨਾਂ ਨੇ, ਕਿਤੇ ਗਈ ਆ ਕਿ ਚਾਹੇ ਇੱਥੇ ਹੀ ਆ।
ਇਹ ਹੁਣ ਮੈਂ ਕਿੱਦਾਂ ਪਤਾ ਕਰਾਂ? ਇਹਦਾ ਤਾਂ ਸੁੱਖ ਸੁਰਾਗ ਲੱਭਣ ਤਾਂ ਫੇਰ ਹੀ ਆ। ਤੇ ਕੋਈ ਗੱਲ
ਸੁੱਖ ਨੂੰ ਕਿਤੇ ਸਾਬੀ ਦੱਸੇ ਨਾ ਤੇ ਸੁੱਖ ਕੋ ਪਤਾ ਕਰੀਏ।
ਨਹੀਂ, ਮੈਂ ਸੁੱਖ ਨੂੰ ਕਵਾਂਗੀ ਵੀ ਜਦੋਂ ਘਰ ਨਹੀਂ ਨਾ ਹੁੰਦੇ ਉਦੋਂ ਕਿਤੇ ਫੋਲਾ ਫਾਲੀ ਕੋਲ ਕਰੀ ਕਿ ਸ਼ਾਇਦ ਕੋਈ ਸੁਰਾਗ ਲੱਭ ਪਵੇ ਇਹਨਾਂ ਦੇ।
ਹਾਂ, ਤੇ ਨਾਲੇ ਇਹ ਦੋਵਾਂ ਜੀਆਂ ਦੀ ਗੱਲ ਵਾ, ਪਤਿਆਸ ਤੇ ਆ ਕੇ ਸੁੱਖ ਪੁੱਛੇ ਸਾਬੀ ਨੂੰ।
ਇਹ ਬੜੇ ਚਲਾਕ, ਦੱਸਦਾ ਕਿੱਥੇ ਆ?
ਨਹੀਂ, ਦੱਸਣਾ ਚਾਹੀਦਾ ਵਾ, ਜਨਾਨੀ ਆ ਉਹਦੀ।
ਬੜਾ ਚਲਾਕ ਵਾ।
ਆਹੋ।
ਆਹੋ, ਆਂਦੀ ਮੈਨੂੰ ਤੇ ਉਦਾਂ ਟੁੱਟ ਟੁੱਟ ਪੈਂਦੇ ਆ।
ਕਾਹਦੀ ਗੱਲੋਂ? ਵਿਚਾਰੀ ਭਲੀ ਮਾਨਸ ਵਾ।
ਕੀ ਪਤਾ, ਭਲੀ ਮਾਨਸ, ਮਾਤਰ ਸਾਥ ਵਾ ਨਾ।
ਆਹੋ।
ਜੇ ਤਗੜੀ ਸੀ ਉਹ ਇਹਨਾਂ ਕੋਲ ਰੱਖੀ ਨਹੀਂ ਗਈ, ਹੁਣ ਮਾਤਰ ਸਾਥ ਵਿਚਾਰਿਆਂ ਨੇ ਕਿਸੇ ਨੇ ਕਰਤਾ ਹੀ ਉਹ, ਤੇ ਹੁਣ ਉਹ ਵੀ ਇਹਨਾਂ ਨੂੰ।
ਕਿਤੇ ਭੈਣ ਜੀ ਮੈਂ ਤਰਲੇ ਲੈ ਲੈ ਕੇ ਤੇ ਸਾਕ ਕਰਾਇਆ ਸੀ।
ਆਹੋ।
ਤੇ ਇਹਨਾਂ ਨੇ ਵਸਾਈ ਨਹੀਂ।
ਆਹੋ।
ਹੈਂ, ਜੇ ਉਹ ਆਂਦੀ ਮੈਂ ਪੜ੍ਹਨਾ ਤੇ ਪੜ੍ਹ ਲੈਣ।
ਨਾਲੇ ਮੇਰੀ ਗੱਲ ਸੁਣੋ, ਖੁਸ਼ਖਬਰੀ ਵੀ ਆ।
ਅੱਛਾ।
ਆਹੋ।
ਚੱਲ ਸ਼ੁਕਰ ਵਾ।
ਆਹੋ,
ਉਹ ਤਾਂ ਅਸੀਂ ਖੁਸ਼ ਹੋ ਗਏ ਆ ਸੁਣ ਕੇ ਵੀ ਚਲੋ ਕਿਤੇ ਅੱਗਾ ਤੁਰੇ ਇਹਨਾਂ ਦਾ।
ਅੱਗਾ ਤੁਰੇ।
ਆਹੋ।
ਅਸੀਂ ਤਾਂ ਖੁਸ਼ ਹੁੰਨੇ ਆ, ਪਰ ਇਹਨਾਂ ਦੇ ਕੀ ਪਤਾ ਮਨ ਚ ਹੋਣਾ ਵੀ ਇਹ ਸੜਦੀਆਂ ਹੋਣ।
ਨਹੀਂ ਨਹੀਂ, ਅਸੀਂ ਕਿਉਂ ਸੜਨਾ ਵਾ?
ਆਹੋ।
ਅਸੀਂ ਤਾਂ ਨੇ ਮਹਾਰਾਜ ਦਵੇ, ਇੱਕ ਦੇ ਵੀ ਦੋ ਦੋ ਦਵੇ।
ਤੇ ਵੇਲਾ ਤੁਹਾਡੇ ਨਾਲ ਗੱਲ ਕੀਤੀ ਉਹਨੇ?
ਇਸ ਗੱਲ ਦੀ? ਨਾ ਨਾ।
ਵੇਲਾ ਤੁਹਾਡੇ ਨਾਲ ਭਿਣਕ ਨਹੀਂ ਕੱਢੀ ਇਹਨੇ।
ਆਹੋ, ਇਹਨੇ ਤਾਂ ਕੁੜੀ ਨੂੰ ਨਹੀਂ ਦੱਸਿਆ ਹੋਣਾ ਕਿਤੇ।
ਕੀ ਪਤਾ ਕੁੜੀ ਨੂੰ ਵੀ ਨਹੀਂ ਦੱਸਿਆ ਹੋਣਾ।
ਆਹੋ।
ਆਹੋ, ਵੇਖਾਂ ਭਲਾ ਬਾਹਰ ਕੋਈ ਆਇਆ ਹੋਣਾ। ਚੱਲ ਕੋਈ ਨਹੀਂ, ਫਿਰ ਮੈਂ ਬੈਠਾ, ਮੈਂ ਚਾਹ ਬਣਾਵਾਂ।
ਨਹੀਂ ਨਹੀਂ, ਚਾਹ ਵੀ ਨਹੀਂ ਪੀਣੀ।
ਰੋਟੀ ਹਾਂ।
ਚਾਹ ਮੈਂ ਬਹੁਤੀ ਚਾਹ ਨਹੀਂ ਪੀਣੀ।
ਜੇ ਫੁਲਕੇ ਨਹੀਂ ਖਾਣੇ ਤਾਂ ਚਾਹ ਬਣਾ ਦੇਣੀ ਆ।
ਨਹੀਂ ਨਹੀਂ, ਚਾਹ ਵੀ ਨਹੀਂ ਮੈਂ ਪੀਣੀ।
ਕੀ ਗੱਲ ਆ, ਬੜੀਆਂ ਅੱਖਾਂ ਜੀਆਂ ਕੱਢਦੀ ਆ?
ਮੈਂ ਤੇ ਅੱਖਾਂ ਕੱਢੀਆਂ ਨਹੀਂ, ਮੈਂ ਤੁਹਾਡੇ ਵੱਲ ਵੇਖ ਕੇ ਤੇ ਬਸ ਲੰਮੇ ਹੀ ਪੈ ਗਈ ਆ, ਫਿਰ ਵੀ ਸੌਂ ਜਾਂਦੀ ਆ।
ਆਹੋ, ਤੈਨੂੰ ਨੀਂਦਾਂ ਆਈਆਂ, ਸਾਡੇ ਭਾਦੇ ਬਣਿਆ ਵਕਤ ਹਨਾ।
ਕਾਹਦਾ ਵਕਤ ਬਣਿਆ ਹੁਣ, ਕੀ ਗੱਲ ਹੋਈ ਹੈ?
ਤੈਨੂੰ ਤੇ ਪਤਾ ਨਹੀਂ ਆ, ਤੈਨੂੰ ਤੇ ਜਿੱਦਾਂ ਕੋਈ ਦੱਸ ਕੇ ਨਹੀਂ ਗਈ ਮਨਜੀਤ ਦੀ ਸੱਸ।
ਕੀ ਦੱਸ ਕੇ ਗਈ? ਮੈਨੂੰ ਤਾਂ ਕੁਝ ਦੱਸਿਆ ਨਹੀਂ ਉਹਨੇ।
ਮਾਸੀ ਨੇ ਲਾਗੇ ਬਹਿ ਕੇ ਜੋ ਤੈਨੂੰ ਪੱਟੀਆਂ ਪੜਾਈਆਂ ਵਾ, ਤਾਂ ਅੱਖਾਂ ਨਿਕਲਣ ਡਈਆਂ।
ਫਿਰ ਤੇ ਜਿਹੜੀਆਂ ਗੱਲਾਂ ਦੱਸੀਆਂ ਮੈਂ ਤੁਹਾਨੂੰ ਦੱਸ ਤੇ ਦਿੱਤੀਆਂ, ਹੁਣ ਜਾਣ ਕੇ ਆਣ ਕੇ ਮੇਰੇ ਨਾਲ ਬੋਲਣ ਲੱਗ ਪਏ ਨਾ।
ਕੀ ਪਤਾ ਕੀ ਕੀ ਦੱਸ ਗਈ ਹਲੇ।
ਜੋ ਕੁ ਹੈਗਾ ਸੀ ਮੈਂ ਮੰਮੀ ਨੂੰ ਪੁੱਛ ਲਿਆ, ਮੰਮੀ ਨੇ ਮੈਨੂੰ ਸਮਝਾਤਾ ਵਾ। ਠੀਕ ਆ ਨਾ, ਗੱਲ ਖਤਮ ਕਰੋ ਹੁਣ।
ਖਤਮ ਕਰੋ, ਇੱਥੇ ਵਧਾਈ ਕੀ ਆ ਮੈਂ ਤੈਨੂੰ ਤੇ ਮੈਂ ਹੀ ਚੰਗਾ ਨਹੀਂ ਲੱਗਦਾ।
ਮੈਂ ਤਾਂ ਕੁਛ ਕਿਹਾ ਹੀ ਨਹੀਂ, ਇੱਧਰੋਂ ਆਉਂਦੇ ਉੱਠ ਕੇ ਮੇਰੇ ਨਾਲ ਲੜਨ ਡੈ ਪੈਂਦੇ, ਇੱਧਰੋਂ ਆਉਂਦੇ ਮੇਰੇ ਨਾਲ ਲੜਨ ਡੈ ਪੈਂਦੇ।
ਚੱਲ ਤੈਨੂੰ ਇੰਨੀਆਂ ਗੱਲਾਂ ਦੱਸ ਕੇ ਗਈ ਆ, ਇਹ ਵੀ ਮਾਸੀ ਨੇ ਦੱਸਿਆ ਹੋਊ ਵੀ ਮਨਜੀਤ ਕਿੱਥੇ ਆ।
ਆਹੋ, ਤੇ ਦੱਸ ਕੇ ਗਈ ਮਾਸੀ ਕੇ।
ਕਿੱਥੇ? ਦੱਸ, ਸੱਚ ਦੱਸੀ।
ਤੇ ਮੈਂ ਝੂਠ ਬੋਲ ਕੇ ਤੁਹਾਡੇ ਕੋਲੋਂ ਕੀ ਲੈਣਾ ਵਾ?
ਦੱਸ ਫਿਰ।
ਤੇ ਜਿੱਥੇ ਤੁਹਾਨੂੰ ਦੱਸਿਆ ਉੱਥੇ ਹੀ ਮੈਨੂੰ ਦੱਸਿਆ ਵੀ ਬਾਹਰ ਚਲ ਗਈ ਹੈ।
ਤੈਨੂੰ ਲੱਗਦਾ ਵਾ ਇਦਾਂ ਜਾਣ ਵਾਲੀ ਆ? ਚੱਲ ਤੂੰ ਸਾਡੀ ਗੱਲ ਛੱਡ, ਤੇਰੇ ਨਾਲ ਕਿੰਨਾ ਪਿਆਰ ਸੀ ਉਹਦਾ।
ਇਹ ਗੱਲ ਤੇ ਮੇਰੇ ਵੀ ਦਿਮਾਗ 'ਚ ਆਉਣ ਡਈ ਆ, ਮੇਰੇ ਕਿਹੜੇ ਨਹੀਂ ਆਉਣ ਡਈ। ਮੈਂ ਵੀ ਇਹ ਗੱਲ ਸੋਚਣ ਡਈ ਆ ਵੀ ਮਨਜੀਤ ਦੀਦੀ ਮੇਰੇ ਨਾਲ ਹਰ ਇੱਕ ਗੱਲ ਕਰਦੀ ਰਹੀ, ਮੇਰੇ ਨਾਲ ਦੀਦੀ ਨੇ ਉਹ ਗੱਲ ਕਿਉਂ ਨਹੀਂ ਸ਼ੇਅਰ ਕੀਤੀ?
ਫੇਰ ਤੂੰ ਦੱਸ ਵੀ ਇਹ ਦਾਲ ਚ ਕਾਲਾ ਹੈਗਾ ਕੁਛ ਕਿ ਨਹੀਂ?
ਤੁਸੀਂ ਦਾਲ 'ਚ ਕਾਲਾ ਆਖਣ ਡੇ, ਮੈਨੂੰ ਤੇ ਪੂਰੀ ਦਾਲ ਹੀ ਕਾਲੀ ਲੱਗਣ ਡਈ ਹੈ। ਜੇ ਹਨਾ ਤੁਸੀਂ ਇੱਕ ਗੱਲ ਸੋਚੋ, ਜੇ ਤੁਹਾਡੀ ਭੈਣ ਚਲ ਗਈ ਹਨਾ, ਨਾਲ ਉਹ ਵੀ ਚਲ ਗਈਆਂ ਕੁੜੀਆਂ ਵੀ, ਤੇ ਕੀ ਗੱਲ ਮਾਸੀ ਨੇ ਇੱਥੇ ਖਾਲੀ ਹੱਥ ਆ ਜਾਣਾ? ਡੱਬਾ ਨਹੀਂ ਲੈ ਕੇ ਆਉਣਾ ਕੋਈ ਨਾਲ ਵਧਾਈ ਦੇਣ ਵਾਸਤੇ? ਖਾਲੀ ਹੱਥ ਆਉਣਾ ਸੀ? ਇਹ ਵੀ ਸੋਚੋ ਨਾ।
ਇਹ ਵੀ ਗੱਲ ਹੈਗੀ ਆ, ਗੱਲ ਵਾਕਿਆ ਸੋਚਣ ਵਾਲੀ ਆ।
ਅਗਲੀ ਡੱਬਾ ਲੈ ਕੇ ਆਉਂਦੀ ਵੀ ਭੈਣ ਜੀ ਮੂੰਹ ਮਿੱਠਾ ਕਰੋ। ਗੁੱਸਾ ਤੇ ਇੱਕ ਪਾਸੇ ਰਿਹਾ, ਚੱਲ ਜੋ ਹੋ ਗਿਆ ਹੋ ਗਿਆ, ਅਗਲੇ ਨੂੰ ਤਾਂ ਖੁਸ਼ੀ ਹੋਣੀ, ਅੱਜ ਨਹੀਂ ਤਾਂ ਕੱਲ ਨੂੰ ਤਾਂ ਮਾਸੀ ਦਾ ਕੰਮ ਹੀ ਫਿਰ ਬਣੂਗਾ।
ਆਹ ਗੱਲ ਨਹੀਂ ਮੈਂ ਸੋਚੀ।
ਤੇ ਸੋਚੋ ਫਿਰ, ਮੈਨੂੰ ਨਹੀਂ ਪਤਾ, ਮੈਂ ਤੇ ਆਪ ਇਹੀ ਗੱਲਾਂ ਸੋਚਣ ਡਈ ਜਾਂ ਲੰਮੇ ਪਈ ਵੀ ਦੀਦੀ ਨੇ ਦੱਸਿਆ ਕਿਉਂ ਨਹੀਂ ਕਿਸੇ ਨੂੰ ਵੀ, ਨਾ ਤੁਹਾਡੇ ਨਾਲ, ਨਾ ਮੰਮੀ ਨਾਲ ਗੱਲ ਸ਼ੇਅਰ ਕੀਤੀ, ਨਾ ਮੇਰੇ ਨਾਲ ਕੀਤੀ, ਤੇ ਫਿਰ ਗੱਲ ਕਰਨਾ ਕਿਹਦੇ ਨਾਲ ਸੀ ਇਹਨਾਂ ਨੇ?
ਯਾਰ ਪਿੰਡੋਂ ਪੁੱਛ ਗਿੱਛ ਕਰਦੇ ਆ, ਫੇਰ ਗੱਲ ਤੇ ਪੁਲਿਸ ਤੇ ਮੁੱਕਣੀ, ਫੇਰ ਆਣ ਕੇ ਤੇ ਪੈਸੇ ਲਾਉਣੇ ਪੈਣੇ ਤੇ ਸਾਡੇ ਕੋਲ ਹੋ ਬੜਾ ਪੰਗਾ।
ਤੇ ਜਦੋਂ ਆਪਣੇ ਟੱਬਰ ਦੀ ਗੱਲ ਆਵੇ ਨਾ, ਬੰਦਾ ਕਿਤੋਂ ਵੀ ਪੁੱਟ ਲੈਂਦਾ ਪੈਸੇ ਨੱਪੇ।
ਕਿੱਥੇ ਨੱਪੇ ਆਪਾਂ? ਤੈਨੂੰ ਨੱਪੇ ਦਿਖਣ ਡਏ ਆ?
ਮੈਂ ਨੱਪੇ ਦੀ ਗੱਲ ਨਹੀਂ ਕੀਤੀ, ਹੁਣ ਕਣਕ ਵੀ ਤੇ ਵਾਢੀ ਪੈਣ ਵਾਲੀ, ਕਣਕ ਦੇ ਪੈਸੇ ਵੀ ਤੇ ਆ ਹੀ ਜਾਣੇ।
ਕਦੋਂ ਵਾਢੀ ਪੈਣੀ ਜਾ ਕੇ?
ਹੋਰ
ਕਦੋਂ ਪੈਸੇ ਮਿਲਣੇ? ਤੂੰ ਏਦਾਂ ਕਰ ਹਾਂ।
ਹੋਰ 10 ਦਿਨ ਵਿਸਾਖੀ ਆਉਣ ਵਾਲੀ ਤੇ ਵਿਸਾਖੀ ਤੇ ਵਾਢੀ ਪੈ ਹੀ ਜਾਣੀ ਹੈ।
ਉਹ ਤੂੰ ਐਂ ਕਰ, ਮੰਮੀ ਆਪਣੀ ਨੂੰ ਪੁੱਛ ਥੋੜੇ ਜਿਹੇ ਪੈਸੇ, ਮੈਂ ਵੀ ਕਿਤੋਂ ਕਰਦਾ 10,000।
ਤੁਹਾਡੀ ਸੂਈ ਮੇਰੇ ਤੇ ਹੀ ਆ ਜਾਂਦੀ, ਪਹਿਲਾਂ ਪਤਾ ਤੇ ਕਰ ਲਓ ਮਾਂ ਆਪਣੀ ਨਾਲ, ਮੈਂ ਪਹਿਲੇ ਪੈਸੇ ਲੈਣ ਤੁਰ ਪਾਂ, ਪਹਿਲਾਂ ਪਤਾ ਤੇ ਕਰੋ ਪਿੰਡੋਂ। ਨਾਲੇ ਮੇਰੀ ਮਾਂ ਨੇ 50,000 ਫੜ ਕੇ ਪਹਿਲਾਂ ਦੇ ਦਿੱਤਾ ਸੀ, ਹੁਣ ਨਹੀਂ ਹੁਣ ਉਹਦੇ ਕੋਲੋਂ ਹੈਗੇ।
ਚੱਲ ਮੈਂ 50 ਨਹੀਂ ਮੰਗਣ ਡਿਆ, ਮੈਂ 10,000 ਹੀ ਮੰਗਣ ਡਿਆ ਵਾਂ।
ਪਹਿਲਾਂ ਪਤਾ ਤੇ ਕਰ ਲਓ ਦੀਦੀ ਦਾ ਪਿੰਡੋਂ ਜਾ ਕੇ, ਕਿ ਸਿੱਧਾ ਪੁਲਿਸ ਕੋਲ ਹੀ ਜਾਣਾ ਵਾ ਫਿਰ? ਪੁਲਿਸ ਦੀਆਂ ਧਮਕੀਆਂ ਤੇ ਮਾਸੀ ਵੀ ਦੇ ਕੇ ਗਈ ਇੱਥੇ ਜਾਣ ਲੱਗੀ।
ਓਏ ਉਹ ਧਮਕੀਆਂ ਤੇ ਨਾ ਤੂੰ ਐਵੇਂ ਟੈਨਸ਼ਨ ਲੈ, ਉਹ ਝੂਠੀਆਂ ਵਾ। ਸਮਝ ਲੱਗੀ?
ਚਲੋ ਫਿਰ ਪਤਾ ਕਰੋ ਦੀਦੀ ਕਿੱਥੇ ਆ ਕਿੱਥੇ ਨਹੀਂ, ਬਾਕੀ ਗੱਲਾਂ ਬਾਅਦ ਚ ਆਪਣੀਆਂ ਵੇਖਾਂਗੇ, ਛੱਡੋ। ਕੀ ਕਰਨਾ ਕੀ ਨਹੀਂ, ਦੀਦੀ ਦਾ ਪਤਾ ਕਰੋ ਤੁਸੀਂ।
ਤੈਨੂੰ ਸੱਚੀ ਨਹੀਂ ਕੋਈ ਦੱਸਿਆ?
ਮੈਨੂੰ ਦੱਸਿਆ ਹੁੰਦਾ ਤਾਂ ਕੀ ਗੱਲ, ਮੈਂ ਤੁਹਾਨੂੰ ਹੁਣ ਦੱਸਦੀ ਨਾ, ਮੈਂ ਕਹਿੰਦੀ ਨਾ ਵੀ ਹਾਂ ਸਾਬੀ ਉੱਥੇ ਹੀ ਗਈ, ਤੁਸੀਂ ਨਾ ਪੁੱਛ ਗਿੱਛ ਕਰੋ। ਜਦੋਂ ਤੁਹਾਨੂੰ ਮੈਂ ਦੱਸਣ ਡਈ ਵੀ ਦੀਦੀ ਨੇ ਨਹੀਂ ਮੇਰੇ ਨਾਲ ਗੱਲ ਕੀਤੀ, ਮੈਂ ਤੇ ਆਪ ਤੁਹਾਨੂੰ ਆਖਣ ਡਈ ਵੀ ਹੁਣ ਪੁੱਛ ਗਿੱਛ ਕਰਨ ਦਾ ਟਾਈਮ ਆ ਤੇ ਪੁੱਛ ਗਿੱਛ ਕਰੋ, ਇਹ ਨਾ ਹੋਵੇ ਮੁੜ ਕੇ ਵੇਲਾ ਹੱਥੋਂ ਨਿਕਲ ਜੇ।
ਯਾਰ ਸਮਝ ਨਹੀਂ ਆਉਣ ਡਈ ਕੀ ਕਰੀਏ, ਕਿੱਦਾਂ, ਸਿਸਟਮ ਨਹੀਂ ਸੈੱਟ ਆਉਣ ਡਿਆ, ਦਿਮਾਗ 'ਚ ਹੀ ਨਹੀਂ ਗੱਲ ਆਉਣ ਡਈ।
ਤੁਹਾਡੇ ਕੋਲ ਉਹਨਾਂ ਦੇ ਤਾਇਆਂ ਚਾਚਿਆਂ ਦਾ ਕਿਸੇ ਦਾ ਵਾਕਫੀ ਨਹੀਂ ਹੈਗੀ, ਕਿਸੇ ਦਾ ਨੰਬਰ ਨਹੀਂ ਹੈਗਾ ਤੁਹਾਡੇ ਕੋਲ?
ਮਾਸੀ ਆਪਣੇ ਘਰ ਨਹੀਂ ਵੜਨ ਦਿੰਦੀ, ਤਾਇਆਂ ਚਾਚਿਆਂ ਘਰ ਜਾਣ ਦੇਣਾ ਸੀ ਉਹਨੇ?
ਚੱਲ ਹੁਣ ਅੱਗੇ ਨਹੀਂ ਨਾ ਵੜਨ ਦਿੰਦੀ ਤੇ ਹੁਣ ਚੱਲ ਜਾਓ ਤਾਇਆਂ ਚਾਚਿਆਂ ਦੇ ਘਰ, ਹੁਣ ਤੇ ਜਾ ਕੇ ਪਤਾ ਕਰੋ।
ਯਾਰ ਮੈਨੂੰ ਤੇ ਇੱਕ ਸ਼ੱਕ ਹੋਰ ਪੈਂਦਾ ਵਾ।
ਕਿਹੜਾ?
ਜਿੱਦਾਂ ਮਾਸੀ ਮਨਜੀਤ ਨੂੰ ਘੜੀ ਮੁੜੀ ਕਹਿੰਦੀ ਹੁੰਦੀ ਸੀ, ਤੇਰੀਆਂ ਕੁੜੀਆਂ ਹੀ ਆ, ਤੇਰੀਆਂ ਕੁੜੀਆਂ ਹੀ ਆ, ਦੱਸਦੀ ਹੁੰਦੀ ਸੀ, ਮਾੜੇ ਮੋਟੇ ਮਿਹਣੇ ਮਾਰਦੀ ਆ।
ਹਾਂ।
ਕੀ ਪਤਾ ਕੋਈ ਇਦਾਂ ਦਾ ਨਾ ਕੰਮ ਕਰਤਾ ਹੋਵੇ। ਕਿੱਥੇ ਹੋਊ ਯਾਰ ਸਾਡੀ ਮਨਜੀਤ?
ਉਹ ਇਦਾਂ ਦਾ ਕੁਛ ਨਹੀਂ ਹੋਇਆ ਹੋਣਾ, ਤੁਸੀਂ ਜਾ ਕੇ ਪਤਾ ਕਰੋ ਪਹਿਲੋਂ। ਜਾਓ ਉਹਨਾਂ ਦੇ ਪਿੰਡ ਜਾਓ, ਇੱਥੇ ਗੱਲਾਂ ਕੀਤੇ ਕੁਛ ਨਹੀਂ ਬਣਨਾ। ਤੁਸੀਂ ਜਾਓਗੇ ਪਤਾ ਕਰੋਗੇ ਫੇਰ ਹੀ ਆ। ਹੁਣ ਮੈਂ ਤੇ ਮੰਮੀ ਨੇ ਤਾਂ ਉਹਨਾਂ ਦੇ ਪਿੰਡ ਚੱਲ ਨਹੀਂ ਜਾਣਾ, ਜਾਣਾ ਤਾਂ ਤੁਹਾਨੂੰ ਹੀ ਪੈਣਾ ਵਾ।
ਨਹੀਂ, ਮੈਂ ਤੇ ਮੰਮੀ ਜਾਂਦੇ ਆ, ਪਰ ਤੂੰ ਇੱਥੇ ਚਾਚੀ ਨੂੰ ਨਾ ਆਉਣ ਦੀਂ। ਚਾਚੀ ਵੇਖ ਲਾ ਮਾਸੀ ਨੂੰ ਫੇਰ ਲੈ ਗਈ ਨਾ ਘਰ ਬਿਠਾਲ ਕੇ, ਕੀ ਪਤਾ ਕੀ ਕੀ ਗੱਲਾਂ
ਪਰ ਜੇ ਤੁਸੀਂ ਠੰਡੇ ਦਿਮਾਗ ਨਾਲ ਸੋਚੋ ਤਾਂ ਇੱਥੇ ਵੀ ਤੁਹਾਡੀ ਗੱਲ ਵਧਣ ਡਈ। ਚੰਗਾ ਹੋਇਆ ਚਾਚੀ ਲੈ ਗਈ, ਗੱਲ ਠੰਡੀ ਪੈ ਗਈ, ਨਹੀਂ ਤਾਂ ਤੁਸੀਂ ਵੀ ਬੋਲੀ ਜਾਣ ਡਏ, ਮਾਸੀ ਵੀ ਬੋਲੀ ਜਾਣ ਡਈ, ਗੱਲ ਵਧਣ ਡਈ ਸੀ। ਸਗੋਂ ਚਾਚੀ ਨੇ ਆਪਣੇ ਦਿਮਾਗ ਨਾਲ ਗੱਲ ਠੰਡੀ ਪਾਈ ਆ।
ਤੂੰ ਚਾਚੀ ਵੱਲ ਦੀ ਸਾਈਡ ਨਾ ਲੈ, ਸਾਨੂੰ ਪਤਾ ਆਪਾਂ ਇੱਥੇ ਕੱਟੀ ਸਾਰੀ ਉਮਰ, ਠੀਕ ਆ?
ਪਰ ਮੈਂ ਤੁਹਾਡੇ ਨਾਲ ਉਦਾਂ ਗੱਲ ਕੀਤੀ ਵੀ ਚਾਚੀ ਵਧੀਆ ਕੀਤਾ ਲੈ ਗਈ, ਗੱਲ ਠੰਡੀ ਪੈ ਗਈ ਆ।
ਚੰਗਾ, ਤੈਨੂੰ ਸਾਡੇ ਤੇ ਨਹੀਂ ਵਿਸ਼ਵਾਸ ਹੈ ਨਾ।
ਮੰਮੀ ਆਵਾਜ਼ ਦੇਣ ਡਈ ਜੇ। ਮੰਮੀ ਤੁਹਾਨੂੰ ਆਵਾਜ਼ਾਂ ਦੇਣ ਡਈ ਜੇ।
ਜਾਨਾ ਵਾਂ ਕਿ ਚਾਚਾ ਨਾ ਆਇਆ ਹੋਵੇ ਬਾਹਰ, ਉਹਨੇ ਜਾਣਾ ਸੀਗਾ। ਉਹ ਛੱਪੜ ਆਂਹਦਾ ਮੈਂ ਲੈ ਲਿਆ ਵਾ ਠੇਕੇ ਤੇ। ਅੱਛਾ। ਉੱਥੇ ਖਲੋਤਾ ਮੋਟਰ ਛੱਡਣ ਡਿਆ, ਮੈਂ ਉਧਰੋਂ ਆਇਆ, ਚੱਲਿਆ ਮੈਂ ਚਾਚੇ ਦੀ ਸਲਾਹ ਲੈਣਾ।
ਜਾਓ ਲੈ ਲਓ। ਵਧੀਆ ਸਗੋਂ ਚਾਚੇ ਦੀ ਸਲਾਹ ਲਓਗੇ, ਚਾਚੇ ਨੇ ਸਿੱਧੇ ਰਾਹ ਹੀ ਪਾਉਣਾ। ਜੇ ਮੰਮੀ ਦੀ ਲੈ ਲਈ ਤੇ ਮੰਮੀ ਨੇ ਫੇਰ ਕੁਛ ਨਾ ਕੁਛ ਉਲਟਾ ਹੀ ਦੱਸਣਾ।
ਚੰਗਾ ਭੈਣ ਜੀ, ਮੈਂ ਹੁਣ ਜਾਨੀ ਆਂ। ਬੱਸਾਂ ਵੀ ਵੇਲੇ ਕੁਵੇਲੇ ਮਿਲਦੀਆਂ ਵਾ।
ਆਹੋ, ਇਹ ਤੇ ਗੱਲ ਸਹੀ ਆ, ਆਹੋ, ਬਥੇਰੀਆਂ ਗੱਲਾਂ ਬਾਤਾਂ ਹੋ ਗਈਆਂ ਵਾ।
ਆਹੋ। ਹਾਂਜੀ। ਤੇ ਤੁਰ ਕੇ ਜਾਣਾ ਵਾ।
ਮੈਂ ਤਾਂ ਤੁਹਾਨੂੰ ਕਿਹਾ ਚਲੋ ਦੋ ਦੋ ਫੁਲਕੇ ਛਕ ਲੈਂਦੇ, ਪਰ ਤੁਸੀਂ ਮੰਨੇ ਨਹੀਂ ਆ।
ਨਹੀਂ, ਭੁੱਖ ਨਹੀਂ ਗੀ।
ਆਹੋ, ਤੇ ਹੁਣ ਤੁਰ ਕੇ ਜਾਣਾ ਪੈਣਾ। ਉਹ ਗੋਰਾ ਵੀ ਨਹੀਂ ਘਰ ਹੈਗਾ, ਨਿਆਣੇ ਸਕੂਲੇ ਗਏ ਆ। ਨਹੀਂ ਤਾਂ ਤੁਹਾਨੂੰ ਗੋਰੇ ਨੇ ਚੜ੍ਹਾਉਣਾ ਸੀ।
ਆ ਗੋਰਾ ਚੜ੍ਹਾਉਂਦਾ ਤੇ ਫੇਰ ਤੇ ਕੋਈ ਨਹੀਂ ਸੀ।
ਉਹਨੇ ਮੋਟਰਸਾਈਕਲ ਤੇ ਚੜ੍ਹਾਉਣਾ ਸੀ, ਕਿਉਂਕਿ ਘਰ ਤੇ ਮਾਲਕ ਦੀ ਕਿਰਪਾ ਨਾਲ ਸਭ ਕੁਛ ਹੈਗਾ ਵਾ।
ਆਹੋ, ਤੁਹਾਡੇ ਆ ਘੜੁੱਕੇ ਘੜਾਕੇ ਜੇ ਜੋ ਟੈਂਪੂ ਜੇ ਜਿਹੜੇ ਆ, ਉਹ ਵੀ ਟਾਈਮ ਨਾਲ ਹੀ ਤੁਰਦੇ ਆ।
ਆਹੋ, ਆਹੋ। ਆਹੋ, ਚਲੋ ਫਿਰ।
ਫੇਰ ਮੈਨੂੰ ਘੜੀ ਉੱਥੇ ਲੱਗ ਜਾਣੀ ਆ। ਤੇ ਚੱਲ ਮੈਂ ਹੁਣ ਫਿਰ ਜਾਂਦੀ ਆ, ਹੈਂ।
ਚਲੋ ਫਿਰ ਠੀਕ ਹੈ, ਚੰਗਾ ਫਿਰ ਭੈਣ ਜੀ।
ਚੰਗਾ।
ਕੋਈ ਨਹੀਂ, ਫੋਨ ਫਾਨ ਕਰਦੇ ਰਿਹਾ ਕਰੋ।
ਕੋਈ ਨਹੀਂ, ਕਰੂੰਗੀ।
ਵੇਖ ਲਾ ਵਿਚਾਰੀ, ਬੁੱਢੜਾ ਸਰੀਰ ਹੀ, ਦੱਸ ਵਿਚਾਰੀ ਕਿੱਦਾਂ ਤੁਰ ਕੇ ਜਾਊਗੀ। ਵਿਚਾਰੀ ਮਸਾਂ ਆਈ ਹੋਣੀ ਆ ਤੁਰ ਤਰ ਕੇ ਵੀ ਚੱਲ ਮੈਂ ਹੋ ਕੇ ਆਉਣੀ ਆ। ਇੱਕ ਤਾਂ ਨਾ ਭੈਣ ਜੀ ਦਾ ਵੀ ਕੰਮ ਮਾੜਾ ਹੀ ਆ, ਆਪਣਾ ਘਰ ਤੇ ਇਹਨੇ ਵਸਣ ਨਹੀਂ ਦਿੱਤਾ ਤੇ ਨਾ ਵਸਣ ਦਿੰਦੀ ਅਜੇ ਤੱਕ ਵੀ, ਉਹੀ ਗੱਲਾਂ ਕਰਦੀ ਆ। ਤੇ ਉਹਦਾ ਘਰ ਵਿੱਚ ਏਦਾਂ ਵਸਦਾ ਸੀ ਤੇ ਨਿਆਣੇ ਵੀ ਨਾਲ ਹੀ ਤੋਰ ਦਿੱਤੇ ਆ ਤੇ ਆਪ ਵੀ ਚਲੀ ਗਈ, ਤੇ ਹੁਣ ਵਿਚਾਰੀ ਦਾ ਕੱਲੀ ਦਾ ਜੀ ਨਹੀਂ ਲੱਗਦਾ ਤੇ ਕੀ ਕਰੇ ਫਿਰ ਵਿਚਾਰੀ। ਇਸੇ ਕਰਕੇ ਵਿਚਾਰੀ ਆਈ ਸੀ ਵੀ ਚੱਲ ਮੈਂ ਘੜੀ ਹੋ ਕੇ ਆਉਣੀ ਆ। ਚਲੋ ਉਹਦੀ ਮਰਜ਼ੀ ਫਿਰ ਹੁਣ।
ਸਾਬੀ, ਸਾਬੀ ਪੁੱਤ, ਚਾਹ ਬਣ ਗਈ ਆ, ਲੈ ਜਾ।
ਚੱਲਿਆ ਵਾਂ ਮੰਮੀ। ਠੀਕ ਆ ਫਿਰ, 10 ਮਿੰਟ ਲੱਗ ਜਾਣੇ, ਮੈਂ ਚਾਚੇ ਨੂੰ ਚੰਗਾ ਢੰਗ ਨਾਲ ਦੱਸ ਕੇ ਨਾ ਸਾਰਾ।
ਹੁਣ ਮੇਰਾ ਪੁੱਤ ਨਾ ਦਿਮਾਗ ਨਾਲ ਸੋਚ ਕੇ ਜਿੱਦਾਂ ਤੇਰਾ ਚਾਚਾ ਆਖੂਗਾ ਨਾ, ਉਦਾਂ ਹੀ ਕਰੀਂ।
ਆਹੋ, ਤੁਹਾਨੂੰ ਪਤਾ ਸਿਆਣਾ ਵਾ, 100 ਗੱਲਾਂ ਦੱਸ ਦੇਣੀਆਂ ਉਹਨੇ।
ਆਹੋ, ਦੱਸੂਗਾ, ਕਿਸੇ ਨਾ ਕਿਸੇ ਬੰਨੇ ਦਾ ਰਾਹ ਦੱਸੂਗਾ ਹੀ ਨਾ।
ਆਹੋ, ਨਾਲੇ ਪਤਾ ਕਰੂਗਾ। ਠੀਕ ਆ, ਮੈਂ ਆਉਣਾ ਫਿਰ।
ਚੱਲ ਇਹ ਵੀ ਚੰਗਾ ਭਾਜੀ ਇੱਥੇ ਹੈਗਾ ਵਾ ਤੇ ਸਾਡੇ ਕੰਮ ਤੇ ਆ ਹੀ ਜਾਂਦਾ ਨਾ ਔਖੀ ਸੌਖੀ ਵੇਲੇ, ਸਿਆਣਾ ਹੋਰ ਹੈ ਵੀ ਕੌਣ ਵਾ।
<laughs> 3 ਘੰਟੇ ਹੋ ਗਏ ਇਹਨੂੰ ਚਾਹ ਲੈ ਕੇ ਆਉਂਦੇ ਨੂੰ, ਹੈਂ। ਬੱਲੇ ਤੇਰੇ, ਚਾਹ ਲੈ ਕੇ 3 ਘੰਟੇ ਹੋ ਗਏ ਇਹਨੂੰ।
کی گل وا؟ چاہ لے، چاہ رنھن لگ پیا کہ جاں مانہہ رنھن لگ پیا ایتھے؟
ਚਾਚਾ, اوداں ਮੰਮੀ ਨੇ ਥੋੜ੍ਹਾ ਟਾਈਮ ਲਾ تا۔
3 ਘੰਟੇ ਹੋ ਗਏ ਆ ਪੂਰੇ ਤੇ ਛੱਪੜ ਭਰ ਗਿਆ ਮੂੰਹ ਤੱਕ।
ਚਾਚਾ, ਹੁਣ ਮੈਂ ਕੀ ਗੱਲ ਦੱਸਾਂ?
ਹਾਂ।
ਸਲਾਹ ਤੇ ਮੈਂ ਤੁਹਾਡੀ ਵੀ ਲੈਣ ਆਇਆ, ਆ ਜਾਓ।
ਹਾਂ, ਤੇ ਬਹਿ ਜਾ ਇੱਥੇ ਫੇਰ।
ਉਹ ਮਨਜੀਤ ਦੀ ਸੱਸ ਆਈ ਆ, ਘਰ ਚਲ ਗਈ ਆ ਤਾਂ ਹੁਣ ਤੇ।
ਅੱਛਾ।
ਮਾਸੀ ਆਈ ਸੀ।
ਅੱਛਾ, ਇੱਧਰ ਲੈ ਆ ਚਾਹ ਤੂੰ, ਇੱਧਰ ਰੱਖ ਦੇ, ਡੋਲ੍ਹ ਨਾ ਦੇਵੀਂ ਹੁਣ। ਜੇ ਲੈਣ ਦੀ ਬਣਾ ਕੇ ਹੁਣ ਉਹ ਨਾ ਕਿਤੇ ਡੋਲ੍ਹ ਦੇਵੀਂ ਕਿਤੇ, ਇੱਥੇ ਰੱਖਦਾ ਵੇ, ਬਾਅਦ ਚ ਪੀਨੇ ਆ।
ਤੁਹਾਨੂੰ ਗੱਲ ਦੱਸਦਾ, ਤੁਹਾਨੂੰ ਚਾਹ ਚੂ ਭੁੱਲ ਜਾਣੀ ਆ।
ਹਾਂ।
ਮਾਸੀ ਕਹਿੰਦੀ ਇਹ ਮਨਜੀਤ ਬਾਹਰ ਚਲ ਗਈ ਆ ਬੱਚਿਆਂ ਨੂੰ ਲੈ ਕੇ ਭਾਜੀ ਕੋਲ।
ਮਨਜੀਤ ਆਪਣੀ?
ਆਹੋ।
ਉਹ ਤੇ ਇੱਥੇ ਉਦਣ ਮੈਨੂੰ ਉਦੋਂ ਮਿਲ ਕੇ ਗਈ ਆ ਤੇ ਉਹਨੇ ਕੋਈ ਗੱਲ ਨਹੀਂ ਦੱਸੀ ਸਾਨੂੰ ਕੋਈ ਵੀ ਬਾਹਰ ਜਾਣ ਵਾਸਤੇ।
ਤੇ ਸਾਨੂੰ ਕਿਹੜਾ ਦੱਸ ਕੇ ਗਈ ਆ, ਨਾ ਕੋਈ ਫੋਨ ਨਾ ਹੋਰ, ਜਾ ਕੇ ਤੇ ਇੰਨਾ ਨਹੀਂ ਦੱਸਿਆ ਘਰ ਵੀ ਮੈਂ ਪਹੁੰਚ ਗਈ ਆਂ ਘਰ।
ਤੇ ਨਹੀਂ, ਉਹਦਾ ਮਨਜੀਤ ਦਾ ਕੋਈ ਟੈਲੀਫੋਨ ਨਹੀਂ ਆਇਆ ਅਜੇ ਤੱਕ ਮੁੜ ਕੇ ਇਸ ਗੱਲ ਦਾ ਵੀ ਮੈਂ ਬਾਹਰ ਆ?
ਪਤਾ ਹੀ ਨਹੀਂ ਵੀ ਕਿੱਥੇ ਗਈ ਆ। ਮਾਸੀ ਕਹਿੰਦੀ ਇਹ ਬੈਗ 'ਚ ਕੱਪੜੇ ਪਾਏ ਆ, ਵੀਜ਼ਾ ਆ ਗਿਆ ਸੀ ਤੇ ਭਾਜੀ ਤੇਰਾ ਲੈ ਗਿਆ ਵਾ। ਐਦਾਂ ਕਿੱਦਾਂ ਯਕੀਨ ਕਰੀਏ ਹੁਣ ਮਾਸੀ ਤੇ?
ਝੂਠ ਬੋਲਦੀ ਆ। ਹੈਂ? ਗਲਤ ਗੱਲ ਆ। ਉਹਨੇ ਕੁੜੀ ਸਾਡੀ ਨੂੰ ਕੁਛ ਕਰਤਾ, ਪੱਕਾ ਯਕੀਨ ਆ ਤੇ। ਬਾਹਰ ਨਹੀਂ ਜਾ ਸਕਦੀ ਉਹ ਬਾਹਰ ਯਾਰ, ਸਾਨੂੰ ਦੱਸ ਕੇ ਜਾਣਾ ਸੀ ਉਹਨੇ ਵੀ ਮੈਂ ਬਾਹਰ ਚੱਲੀ ਆ।
ਸਮਝ ਨਹੀਂ ਆਉਂਦੀ, ਮੈਂ ਤੇ ਅੱਗੇ ਇਹ ਗੱਲ ਮੰਨਣ ਤੇ ਨਹੀਂ ਆ।
ਨਹੀਂ ਯਾਰ, ਆਹ ਤੇ ਗੱਲ ਤੂੰ ਪੈਰਾਂ ਥੱਲੋਂ ਮਿੱਟੀ ਕੱਢ ਸੁੱਟੀ ਅੱਜ ਤੇ। ਨਹੀਂ, ਨਹੀਂ, ਇਹ ਨਹੀਂ ਹੋ ਸਕਦਾ। ਇਹ ਗੱਲ ਤੇ ਪਾ ਤੀ ਏ, ਚਿੰਤਾ 'ਚ ਪਾ ਤੀ ਏ ਸਾਰੀ ਇਹ।
ਚਾਚਾ, ਮੈਂ ਤੇ ਕਹਿਣ ਡਿਆ, ਤੁਸੀਂ ਆਪ ਸੋਚੋ, ਪਿੰਡ ਜਾਈਏ ਉਹਦੇ ਕਿ ਜਾਂ ਪਹਿਲਾਂ ਥਾਣੇ ਠੂਣੇ ਦੱਸੀਏ?
ਨਹੀਂ, ਥਾਣੇ ਨਹੀਂ ਜਾਣਾ, ਪਹਿਲਾਂ ਉਹਨੂੰ ਪੁੱਛਦੇ ਆਂ। ਥਾਣੇ ਬਾਅਦ ਚ ਵੇਖਾਂਗੇ ਨਾ।
ਪਹਿਲਾਂ ਮਾਸੀ ਨੂੰ ਪੁੱਛੀਏ ਕਿ ਪਿੰਡ ਪਤਾ ਕਰੀਏ?
ਨਹੀਂ, ਉਹਦਾ ਪਹਿਲਾਂ ਉਹਨੂੰ ਪੁੱਛਣਾ ਵਾ, ਉਹਦੀ ਸੱਸ ਨੂੰ ਹੀ।
ਹਾਂ।
ਉਹਨੂੰ ਅਸੀਂ ਆਪ ਪੁੱਛਾਂਗੇ, ਆਪ ਬਹਿ ਕੇ ਵੀ ਭੈਣ ਜੀ ਦੱਸ ਕਿੱਥੇ ਆ।
ਪੁੱਛਿਆ, ਉਹਦੇ ਅੱਗਿਓਂ ਲੜਨ ਪੈਂਦੀ ਆ। ਆਂਹਦੀ ਤੁਹਾਡੀ ਸ਼ੈ ਇੱਥੋਂ ਗਈ ਆ ਤੇ ਤੁਸੀਂ ਸਾਰਾ ਕੁਝ ਕਰਾਇਆ, ਆਪਾਂ ਦੱਸ ਕੀ ਕਰਵਾ ਦੇਣਾ ਵਾ।
ਵੇਖੋ ਭਾਈ ਸਾਹਿਬ, ਹੁਣ ਵਾ ਉਹ ਗੁੱਡੀ ਵਿਆਹੀ ਉੱਥੇ, ਠੀਕ ਆ ਨਾ, ਉਹਦੀ ਆ ਜ਼ਿੰਮੇਵਾਰੀ ਪੁੱਤ ਸਾਰੀ ਉਹਦੀ।
ਹਾਂਜੀ।
ਸਾਡੀ ਜ਼ਿੰਮੇਵਾਰੀ ਨਹੀਂ, ਖ਼ਤਮ ਹੋ ਗਈ ਆ ਜਦੋਂ ਵਿਆਹ ਤੀ ਸੀਗੀ, ਠੀਕ ਹੈ ਨਾ, ਗੱਲ ਮੰਨਦੇ ਆ ਨਾ ਇਹਨੂੰ? ਹਾਂਜੀ। ਹੁਣ ਜ਼ਿੰਮੇਵਾਰੀ ਸਾਰੀ ਉਹਦੀ, ਪਰ ਇਹ ਉਹਦਾ ਮਤਲਬ ਨਹੀਂ ਗਾ ਵੀ ਜ਼ਿੰਮੇਵਾਰੀ ਜੇ ਮੈਨੂੰ ਦੇ ਦਿੱਤੀ ਆ ਤੇ ਮੈਂ ਸਾਰੀ ਵਾੜ ਹੀ ਜਿਹੜੀ ਖੇਤ ਨੂੰ ਖਾ ਜੇ ਸਾਰੀ, ਠੀਕ ਹੈ ਨਾ? ਇਹ ਨਹੀਂ ਗੱਲ ਬਣਨੀ। ਇਹ ਉਹਦੇ ਕੋਲ ਪਤਾ ਲੈਣਾ ਪੈਣਾ ਵਾ ਚੰਗੀ ਤਰ੍ਹਾਂ ਵੀ ਇਹ ਕੁੜੀ ਬਾਹਰ ਗਈ ਆ, ਨਾਲ ਨਿਆਣੇ ਵੀ ਦੱਸਣ ਡਏ ਤੁਸੀਂ।
ਨਿਆਣੇ ਵੀ ਆਂਹਦੀ ਨਾਲ ਹੀ ਲੈ ਗਈ ਆ ਕਿ।
ਨਹੀਂ ਯਾਰ, ਗਲਤ ਗੱਲ ਆ।
ਪਰ ਗੱਲ ਇੱਕ ਹੋਰ ਆ, ਹੁਣ ਮੈਨੂੰ ਸੁੱਖ ਕਹਿਣ ਡਈ, ਮੈਂ ਤੇ ਸੋਚਿਆ ਨਹੀਂ। ਹਾਂ। ਜੇ ਲਾ ਲਓ ਮਨਜੀਤ ਬਾਹਰ ਗਈ ਹੁੰਦੀ, ਹਾਂ, ਤੇ ਬਾਹਰ ਦੀ ਗੱਲ ਤੇ ਅੱਗੇ ਬੜੀ ਮੁਸ਼ਕਲ ਬਣਦੀ ਆ। ਭਾਜੀ ਮੈਨੂੰ ਹੀ ਪਤਾ ਕਿਹੜੇ ਵਕਤਾਂ ਨਾਲ ਬਾਹਰ ਗਿਆ ਵਾ। ਹੈਂ, ਤੇ ਜੇ ਭਾਜੀ ਲੈ ਹੀ ਗਿਆ ਤੇ ਮਾਸੀ ਨੇ ਉੱਡੇ ਮੂੰਹ ਥੋੜ੍ਹੀ ਆਉਣਾ ਸੀ, ਉਹਨੇ ਤੇ ਆਉਣਾ ਕੋਈ ਮਿੱਠਾ ਲੈ ਕੇ ਨਾਲ।
ਮਿੱਠਾ ਲੈ ਕੇ, ਬਿਲਕੁਲ। ਉਦਾਂ ਹੀ ਆਈ ਉਹ?
ਕੁਛ ਨਹੀਂ, ਖਾਲੀ ਹੱਥ, ਉਲਟਾ ਆਉਂਦੀ ਲੜਨ ਲੱਗ ਪਈ ਆ।
ਨਹੀਂ, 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 ਗਲਤ ਗੱਲ ਆ। ਸਾਡੇ ਨਹੀਂ ਮੰਨਣ ਚ ਪਈ ਆਉਂਦੀ ਇਹ। ਸਾਡੇ ਮੰਨਣ ਚ ਇਹ ਗੱਲ ਹੈ ਹੀ ਨਹੀਂ ਤੇ ਇਹ ਗੱਲ ਕੁਛ ਹੋਰ ਆ, ਵਿੱਚੋਂ ਨਿਕਲਣੀ ਕੁਛ ਹੋਰ ਆ। ਵੇਖ ਲਿਓ, ਮੇਰਾ ਤਜਰਬਾ ਵਾ, ਮੇਰਾ ਇਸ ਗੱਲ ਦਾ ਤਜਰਬਾ ਵਾ ਸਾਬੀ, ਵੀ ਗੱਲ ਕੁਛ ਹੋਰ ਨਿਕਲਣੀ ਆ।
ਤਾਂ ਹੀ ਚਾਚਾ ਜੀ ਮੈਂ ਤੁਹਾਨੂੰ ਦੱਸਿਆ ਵਾ।
ਤਾਂ ਕਰਕੇ ਇੰਨਾ ਚਿਰ ਲਾ ਆਇਆ ਘਰੇ ਹੀ।
ਆਹੋ, ਹੋਰ ਕੀ। ਹੁਣ ਚਾਚੀ ਸੁਖਵਿੰਦਰ ਲੈ ਗਈ ਉਹਨੂੰ ਨਾਲ ਮਾਸੀ ਨੂੰ।
ਅੱਛਾ।
ਹਾਂ।
ਉਹ ਕਾਹਦੇ ਵਾਸਤੇ ਲੈ ਗਈ?
ਪਤਾ ਨਹੀਂ, ਆਂਹਦੀ ਤੁਸੀਂ ਲੜੀ ਜਾਣ ਡਏ ਜੇ ਭੈਣ ਜੀ, ਆਓ ਸਾਡੇ ਘਰ ਜਾਓ, ਉੱਥੇ ਬਹਿਨੇ ਆਂ।
ਨਹੀਂ, ਜਿਹੜੀ ਸਾਡੇ ਨਾਲ ਲੜ ਕੇ ਗਈ ਆ ਤੇ ਸੁਖਵਿੰਦਰ ਦਾ ਤੇ ਕੰਮ ਈ ਕੋਈ ਨਹੀਂ ਸੀਗਾ ਉਹਨੂੰ ਖੜਨ ਦਾ।
ਫਰਜ਼ ਆ, ਦੱਸੋ?
ਨਹੀਂ ਹੈਗਾ, ਬਿਲਕੁਲ ਨਹੀਂ ਫਰਜ਼। ਉਹ ਇੱਕ ਬੰਨੇ ਤੇ ਉਹ ਸਾਨੂੰ ਕਹਾਣੀ ਸੁਣਾ ਗਈ ਆ ਵੀ ਉਹ ਬਾਹਰ ਚਲ ਗਈ, ਦੂਜੇ ਬੰਨੇ ਕਹਾਣੀ ਬਦਲ ਕੇ ਦੂਜੇ ਪਾਸੇ ਹੋ ਗਈ ਆ ਵੀ ਇਹ ਹੋਇਆ ਕੀ ਆ।
ਚਾਚੀ ਨੇ ਤੇ ਇੱਕ ਵਾਰੀ ਨਹੀਂ ਪੁੱਛਿਆ, ਭੈਣ ਜੀ ਸੱਚ ਦੱਸੋ।
ਹਾਂ।
ਹਾਂ।
ਨਹੀਂ, ਫੇਰ ਉਹਨਾਂ ਦੀ ਵੀ ਮੈਂ ਲਾਉਣਾ ਦਿਲਬਾਗ ਸਿੰਘ ਦਾ ਵੀ ਗੱਲ ਕਰਦਾ ਟੈਲੀਫੋਨ ਦੇ ਉੱਤੇ ਇਹਨੂੰ ਦਿਲਬਾਗ ਨੂੰ ਵੀ ਕਿ ਇਹ ਕੀ ਗੱਲ ਭਈ, ਏਦਾਂ ਥੋੜ੍ਹਾ ਗੱਲ ਆ ਵੀ ਜੇ ਉੱਥੇ ਇਹ ਕੰਮ ਕਰਕੇ ਗਈ ਆ, ਉਹ ਰਿਸ਼ਤੇਦਾਰ ਵਾ ਸਾਡੀ ਤੇ ਸਾਡੇ ਨਾਲ ਇਹ ਵਤੀਰਾ ਵਰਤ ਕੇ ਗਈ ਆ। ਹੈਂ, ਕੀ ਕਹਿੰਦੇ ਆ?
ਚਾਚਾ, ਮੈਨੂੰ ਤੇ ਸਮਝ ਨਹੀਂ ਆਉਣ ਡਈ, ਮੈਂ ਕੀ ਕਰਾਂ?
ਪੁੱਤ, ਸਮਝ ਤੇ ਤੈਨੂੰ ਕੀ ਆਉਣੀ ਆ, ਸਮਝ ਵਾਲੀ ਗੱਲ ਤੇ ਜਿਹੜੀ ਆ ਸਾਡੇ ਤੋਂ ਬਾਹਰ ਹੋ ਗਈ ਆ। ਤੂੰ ਆਹ ਗੱਲ ਦੱਸੀ ਆ ਤੇ ਇਹ ਤੇ ਬੜੀ ਮਾੜੀ ਗੱਲ ਹੋਈ ਆ, ਏਦਾਂ ਚੰਗੀ ਗੱਲ ਨਹੀਂ। ਇਹ ਵੀ ਯਾਰ ਉਹਨੇ ਇੱਕੋ ਈ ਕਹਾਣੀ ਆ, ਤੂੰ ਸਾਡਾ ਬੱਚਾ ਵਾ, ਉਹਦਾ ਇੱਕੋ ਈ ਗੱਲ ਆ ਵੀ ਉਹਨੇ ਕੁੜੀ ਨੇ ਸਾਨੂੰ ਤਾਂ ਦੱਸਣਾ ਦੱਸਣਾ ਸੀ, ਤੈਨੂੰ ਨਾ ਦੱਸਦੀ, ਸੁੱਖ ਨੂੰ ਨਾ ਦੱਸਦੀ, ਹੈਂ, ਸਾਨੂੰ ਨਾ ਦੱਸਦੀ, ਆਪਣੀ ਮਾਂ ਨੂੰ ਤਾਂ ਦੱਸ ਕੇ ਜਾਂਦੀ ਵੀ ਮੈਂ ਮੰਮੀ ਚੱਲ ਜਾਣਾ ਵਾ।
ਹਾਂ।
ਮਾਵਾਂ ਧੀਆਂ ਦੀ ਇੱਕ ਗੱਲ ਹੁੰਦੀ ਆ।
ਹੁਣ 2 ਦਿਨ ਪਹਿਲਾਂ ਇੱਥੇ ਆਈ ਆ, ਰਹੀ ਆ, ਕੋਈ ਗੱਲ ਨਹੀਂ ਹੋਈ, ਹੱਸਦੀ ਖੇਡਦੀ ਗਈ ਆ। ਹਾਂ। ਹਨਾ? ਤੇ ਉਹ ਆਪਾਂ ਨੂੰ ਤੇ ਫੇਰ ਸ਼ੱਕ ਉਹ ਪੈਂਦਾ ਵਾ ਵੀ ਕੰਮ ਕੋਈ ਹੋਰ ਹੋਇਆ ਵਾ।
ਨਹੀਂ ਯਾਰ, ਉਹਨੇ ਕਿਹੜਾ ਸਰਪ੍ਰਾਈਜ਼ ਦਿੱਤਾ ਸਾਨੂੰ? ਕੋਈ ਸਰਪ੍ਰਾਈਜ਼ ਥੋੜ੍ਹਾ ਦਿੱਤਾ ਵਾ ਵੀ ਮੈਂ ਜਾ ਕੇ, ਜੇ ਸਰਪ੍ਰਾਈਜ਼ ਵੀ ਹੁੰਦਾ ਤੇ ਉਹਨੇ ਜਾ ਕੇ ਬਾਹਰੋਂ ਜਾ ਕੇ ਸਾਨੂੰ ਕਾਲ ਕਰਦੀ ਸਾਨੂੰ ਵੀ ਮੈਂ ਪਹੁੰਚ ਗਈ ਆਂ, ਆਹ ਗੱਲ ਆ, ਫਿਕਰ ਨਾ ਕਰਿਓ ਮੇਰੇ ਕੋਲ।
ਮਾਸੀ ਕਹਿੰਦੀ ਇਹ ਦਿਹਾੜੀ 'ਚ ਈ ਗੱਲ ਬਣ ਗਈ।
ਨਹੀਂ, ਗਲਤ ਗੱਲ। ਦਿਹਾੜੀ 'ਚ? ਇੱਥੇ ਤੇ ਸਾਲ ਸਾਲ ਲੰਘ ਜਾਂਦਾ ਗੱਲ ਬਣਦਿਆਂ।
ਚਾਚਾ, ਫੇਰ ਆਪਾਂ ਚੱਲੀਏ ਉੱਧਰ, ਤੁਸੀਂ ਪੀਓ ਚਾਹ, ਠੀਕ ਆ? ਮੈਂ ਪਹਿਲਾਂ ਪਤਾ ਕਰਦਾ ਫੇਰ।
ਨਹੀਂ, ਪਹਿਲਾਂ ਏਦਾਂ ਕਰ, ਹਾਂ। ਤੁਸੀਂ ਪਹਿਲਾਂ ਪਤਾ ਕਰੋ, ਠੀਕ ਹੈ ਨਾ?
ਹਾਂ।
ਪਹਿਲਾਂ ਤੂੰ ਜਾ ਉੱਥੇ।
ਹਾਂ।
ਤੇ ਉੱਚਾ ਨੀਵਾਂ ਤਾਂ ਨਹੀਂ ਬੋਲਿਆ ਕਿਤੇ ਉਹਨੂੰ, ਉਹਦੀ ਸੱਸ ਨੂੰ?
ਮਾੜਾ ਮੋਟਾ ਤੇ ਹੋ ਈ ਗਿਆ, ਚੱਲ ਕੁਛ ਨਹੀਂ ਹੁੰਦਾ।
ਨਹੀਂ, ਉੱਚੇ ਨੀਵੇਂ ਨੂੰ ਕੋਈ ਕਹਾਣੀ ਨਹੀਂ ਏਡੀ ਵੱਡੀ, ਪਰ ਪਹਿਲਾਂ ਜਾ ਕੇ ਪੁੱਛ ਤੇ ਮੁੜ ਕੇ ਮੈਨੂੰ ਦੱਸੀਂ, ਠੀਕ ਹੈ? ਆਣ ਕੇ ਮੈਨੂੰ ਦੱਸਣਾ ਜ਼ਰੂਰੀ ਓ।
ਹਾਂ, ਹਾਂ।
ਟੈਲੀਫੋਨ ਤੇ ਨਾ ਦੱਸੀਂ ਮੈਨੂੰ, ਸਿੱਧਾ ਆਣ ਕੇ ਆਪ ਦੱਸੀਂ।
ਆਪ ਈ ਆਣ ਕੇ ਦੱਸੂਗਾ।
ਆਪ ਦੱਸੀਂ ਤੇ ਫੇਰ ਮੈਂ ਫੇਰ ਵੇਖਦੇ ਆਂ ਉਹਦਾ, ਫੇਰ ਆਪ ਜਾਵਾਂਗੇ ਉਹਦਾ ਦੋ ਜਣੇ ਵੀ ਕੀ ਗੱਲ ਆ। ਤੇ ਸਾਨੂੰ ਉਹਦਾ ਦੱਸ ਕਿੱਥੇ ਆ, ਸਾਨੂੰ ਉਹਦਾ ਟੈਲੀਫੋਨ ਕਰਾ, ਨਹੀਂ ਤੇ ਹੁਣੇ ਈ।
ਠੀਕ ਆ ਚਾਚਾ।
ਆ ਤੇ ਨਹੀਂ ਤੇ ਅਸੀਂ ਅਗਲਾ ਸਟੈਪ ਚੁੱਕੀਏ।
ਆਹੋ, ਠੀਕ ਆ, ਮੈਂ ਜਾਨਾ।
ਚਲੋ ਚੰਗਾ ਪੁੱਤ ਫੇਰ, ਚੰਗਾ, ਚੰਗਾ, ਚੰਗਾ।
ਪੀ ਲਓ ਤੁਸੀਂ ਚਾਹ।
ਪੀ ਲੈਨੇ ਆਂ, ਪੀ ਲੈਨੇ ਆਂ ਬਸ। ਚੰਗਾ ਬੇਟਾ। ਚੰਗਾ ਕੰਮ ਹੋਇਆ ਈ ਓਏ, ਹੈਂ। ਬੜੀ ਫਿਕਰ ਵਾਲੀ ਗੱਲ ਹੋ ਗਈ ਆ। ਕੁੜੀ ਬੜੀ ਬੀਬੀ ਸੀ ਤੇ ਇਹ ਤੇ ਬੜਾ ਕੰਮ ਖਰਾਬ ਹੋਇਆ। ਚਲੋ ਅੱਛਾ, ਜੋ ਮਹਾਰਾਜ ਕਰੇਗਾ ਸੋ ਪ੍ਰਵਾਨ ਆ, ਕੋਈ ਗੱਲ ਨਹੀਂ ਗੀ।